Aam Aadmi Party ਦੀ ਸਰਕਾਰ ਟੁੱਟਣ ਜਾ ਰਹੀ ਹੈ ਕਿ ਰਾਸ਼ਟਰਪਤੀ ਸ਼ਾਸਨ ਲੱਗਣ ਜਾ ਰਿਹਾ? ਭਾਜਪਾ ਦੇ ਵੱਲੋਂ Aam Aadmi Party ਦੀ ਸਰਕਾਰ ਨੂੰ ਬਰਖਾਸਤ ਕਰਨ ਦੇ ਲਈ ਇੱਕ ਜਿਹੜੀ ਚਿੱਠੀ ਰਾਸ਼ਟਰਪਤੀ ਨੂੰ ਲਿਖੀ ਗਈ ਸੀ, ਹੁਣ ਅੱਗੇ ਰਾਸ਼ਟਰਪਤੀ ਨੇ ਉਹ ਚਿੱਠੀ ਜਿਹੜੀ ਹੈ ਉਹ ਗ੍ਰਹਿ ਮੰਤਰਾਲੇ ਨੂੰ ਭੇਜ ਦਿੱਤੀ ਗਈ ਹੈ। ਕੀ Aam Aadmi Party ਦੀ ਸਰਕਾਰ ਹੁਣ ਤੋੜ ਦਿੱਤੀ ਜਾਵੇਗੀ? ਕੀ ਰਾਸ਼ਟਰਪਤੀ ਸ਼ਾਸਨ ਲੱਗਣ ਜਾ ਰਿਹਾ ਹੈ? ਇਸ ਤੇ ਬਹੁਤ ਅਹਿਮ ਜਿਹੜੀ ਅਸੀਂ ਗੱਲਬਾਤ ਕਰਨ ਜਾ ਰਹੇ ਹਾਂ, ਇਸ ਤੇ ਬਹੁਤ ਅਹਿਮ ਜਾਣਕਾਰੀ ਜਿਹੜੀ ਹੈ ਤੁਹਾਡੇ ਨਾਲ ਸਾਂਝੀ ਕਰਾਂਗੇ ਕਿ ਹੁਣ ਬਣੇਗਾ ਕੀ, ਕੀ ਇਸ ਤਰੀਕੇ ਦੇ ਨਾਲ ਰਾਸ਼ਟਰਪਤੀ ਸ਼ਾਸਨ ਲਗਾਇਆ ਜਾ ਸਕਦਾ ਹੈ? ਸੰਵਿਧਾਨਿਕ ਸੰਕਟ ਖੜਾ ਹੋਇਆ ਦੱਸਿਆ ਜਾ ਰਿਹਾ, ਇਸ ਤੇ ਬਹੁਤ ਅਹਿਮ ਜਿਹੜੀ ਅਸੀਂ ਗੱਲਬਾਤ ਕਰਨੀ ਹੈ। ਉਧਰ ਨਾਲ ਹੀ ਨਾਲ ਚਰਚਾ ਕਰਾਂਗੇ ਕਿ Aam Aadmi Party ਦੀ ਸਰਕਾਰ ਦੀ, ਪੰਜਾਬ ਦੇ ਵਿੱਚ Bhagwant Maan ਸਰਕਾਰ ਦੀ ਜਿਹੜੀ ਹੈ ਉਹ ਹਾਈ ਕੋਰਟ ਨੇ ਗਿੱਚੀ ਫੜੀ ਹੈ। ਨਿਗਮ ਤੇ ਕੌਂਸਲ ਚੋਣਾਂ ਨੂੰ ਲੈ ਕੇ ਹਾਈ ਕੋਰਟ ਨੇ ਫਟਕਾਰ ਪਾਈ ਹੈ। ਤੁਹਾਨੂੰ ਪਤਾ ਹੀ ਹੈ ਕਿ ਨਿਗਮ ਤੇ ਕੌਂਸਲ ਚੋਣਾਂ ਜਿਹੜੀਆਂ ਨੇ ਉਹ ਨਾਲ ਹੀ ਨਾਲ ਪੰਚਾਇਤੀ ਚੋਣਾਂ ਉਹ ਵੀ ਬਹੁਤ ਲੇਟ ਚੱਲ ਰਹੀਆਂ ਨੇ। ਪਿਛਲੇ ਦਿਨੀ ਪੰਚਾਇਤੀ ਚੋਣਾਂ ਨੂੰ ਲੈ ਕੇ ਫਟਕਾਰ ਪਾਈ ਸੀਗੀ ਤੇ ਹੁਣ ਨਿਗਮ ਤੇ ਕੌਂਸਲ ਚੋਣਾਂ ਨੂੰ ਲੈ ਕੇ ਫਟਕਾਰ ਪਾਈ ਹੈ। ਹੁਣ ਇਹ ਤਿੰਨੇ ਚੋਣਾਂ ਹੋਣਗੀਆਂ ਕਦੋਂ, ਇਸ ਤੇ ਬਹੁਤ ਅਹਿਮ ਜਾਣਕਾਰੀ। ਹਾਈ ਕੋਰਟ ਨੇ ਗਿੱਚੀ ਫੜੀ ਹੈ ਪੰਜਾਬ ਸਰਕਾਰ ਦੀ, ਜਵਾਬ ਮੰਗਿਆ ਇਸ ਤੇ ਬਹੁਤ ਅਹਿਮ। ਨਾਲ ਹੀ ਨਾਲ ਗੱਲਬਾਤ ਕਰਾਂਗੇ ਕਿ ਗ੍ਰਹਿ ਵਿਭਾਗ ਦੇ ਵਿੱਚ, ਪੰਜਾਬ ਗ੍ਰਹਿ ਵਿਭਾਗ ਦੇ ਵਿੱਚ, ਪੁਲਿਸ ਦੇ ਮਹਿਕਮੇ ਦੇ ਵਿੱਚ ਕਾਲੀਆਂ ਭੇਡਾਂ ਨੂੰ ਪਛਾਣਨ ਦਾ ਪ੍ਰੋਸੈਸ ਸ਼ੁਰੂ ਹੋ ਚੁੱਕਿਆ ਤੇ ਰਿਪੋਰਟ ਦਾਖਲ ਕਰਨ ਦੇ ਲਈ ਦਸ ਦਿਨ ਦਾ ਜਿਹੜਾ ਉਹ ਸਮਾਂ ਮੰਗਿਆ ਗਿਆ। ਔਰ ਇਸ ਦੇ ਵਿੱਚ ਕੀ ਕੁਝ ਹੁਣ ਗੱਲਬਾਤ ਹੋਣ ਜਾ ਰਹੀ ਹੈ, ਕਿਹੜੇ ਕਿਹੜੇ ਅਫਸਰ ਟੰਗੇ ਜਾਣਗੇ, ਇਸ ਦੀ ਬਹੁਤ ਅਹਿਮ ਜਿਹੜੀ ਚਰਚਾ ਕਰਨੀ ਹੈ। ਔਰ ਨਿੱਜੀ ਹਸਪਤਾਲਾਂ ਦੇ ਵਿੱਚ ਆਯੁਸ਼ਮਾਨ ਸਕੀਮਾਂ ਜਿਹੜੀਆਂ ਠੱਪ ਪਈਆਂ ਨੇ, ਕਹਿੰਦੇ ਕਿ ਸੂਬੇ 'ਚ ਛੇ ਸੌ ਦੇ ਕਰੋੜ ਦੀ ਅਦਾਇਗੀ ਨਾ ਹੋਣ ਕਾਰਨ ਕਾਰਡ ਧਾਰਕਾਂ ਦਾ ਜਿਹੜਾ ਇਲਾਜ ਰੁਕਿਆ, ਔਰ ਪਿੱਛੇ ਜੇ ਵੀ ਇਹ ਰੁਕਿਆ ਸੀ, ਅਸੀਂ ਵੀ ਰੌਲਾ ਰੱਪਾ ਪਾਇਆ ਸੀ ਔਰ ਉਦੋਂ ਪੰਜਾਬ ਸਰਕਾਰ ਨੇ ਪੈਸੇ ਦੇ ਕੇ ਦੁਬਾਰਾ ਇਲਾਜ ਸ਼ੁਰੂ ਕਰਵਾਤਾ ਸੀ। ਤਾਂ ਹੁਣ ਇੱਕ ਵਾਰ ਫਿਰ ਪੰਜਾਬ ਦੇ ਵਿੱਚ ਆਯੁਸ਼ਮਾਨ ਕਾਰਡ ਜਿਹੜਾ ਕਿ ਗਰੀਬਾਂ ਦੇ ਵਾਸਤੇ ਫ੍ਰੀ ਇਲਾਜ ਵਾਸਤੇ ਵਰਤਿਆ ਜਾ ਰਿਹਾ ਹੈ, ਔਰ ਉਹਦੇ ਪੈਸੇ ਕਹਿੰਦੇ ਕਿ ਜਾਰੀ ਨਹੀਂ ਕੀਤੇ ਜਾ ਰਹੇ ਪੰਜਾਬ ਸਰਕਾਰ ਦੇ ਵੱਲੋਂ, ਔਰ ਇਸ ਕਰਕੇ ਇਸ ਕਰਕੇ ਉਹ ਇਲਾਜ ਜਿਹੜਾ ਰੁਕ ਗਿਆ, ਗਰੀਬਾਂ ਦੇ ਜਿਹੜੇ ਇਲਾਜ ਰੁਕ ਗਏ ਨੇ, ਤਰ੍ਹਾਂ ਤਰ੍ਹਾਂ ਹੋਈ ਪਈ ਹੈ। ਔਰ ਇਹ ਕਹਿ ਰਹੇ ਨੇ ਕਿ ਅਸੀਂ ਪੰਜਾਬ ਦੇ ਵਿੱਚ ਸਿਹਤ ਸੇਵਾਵਾਂ ਹੀ ਜਿਹੜੀਆਂ ਨੇ ਉਹ ਬੜੀਆਂ ਠੀਕ ਕਰਦੀਆਂ। ਸਾਰੇ ਮਸਲੇ ਤੇ ਗੱਲਬਾਤ ਕਰਨ ਦੇ ਲਈ ਮੇਰੇ ਨਾਲ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਸਾਹਿਬ, ਸਭ ਤੋਂ ਪਹਿਲਾਂ ਮੈਂ ਸਵਾਗਤ ਕਰੂੰ। ਅਣਖੀ ਸਾਹਿਬ, ਸਵਾਗਤ ਹੈ ਪ੍ਰੋਗਰਾਮ ਤੇ ਤੁਹਾਡਾ।
ਬਹੁਤ ਬਹੁਤ ਸ਼ੁਕਰੀਆ ਸੁਖਵਿੰਦਰ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਜੀ ਜੀ ਸਰ, ਸ਼ੁਰੂਆਤ ਮੈਂ ਇਸੇ ਖਬਰ ਤੋਂ ਹੀ ਕਰਦਾ ਕਿ ਨਿਗਮ ਤੇ ਕੌਂਸਲ ਚੋਣਾਂ ਨੂੰ ਲੈ ਕੇ ਹਾਈ ਕੋਰਟ ਨੇ ਕੱਲ ਕਹਿੰਦੇ ਕਿ ਫਟਕਾਰ ਲਾਈ ਹੈ, ਔਰ ਸਾਫ਼ ਤੌਰ ਤੇ ਉਹਨਾਂ ਨੇ ਕਿਹਾ ਕਿ ਤੇਈ ਸਤੰਬਰ ਤੱਕ ਸਥਾਨਕ ਸਰਕਾਰਾਂ ਵਿਭਾਗ ਦੇ ਪ੍ਰਮੁੱਖ ਸਕੱਤਰ ਜਿਹੜੇ ਹੈ ਉਹ ਦੱਸਣ ਕਿ ਚੋਣਾਂ 'ਚ ਦੇਰੀ ਕਿਉਂ ਹੋਈ ਹੈ ਤੇ ਹੁਣ ਹੋਣਗੀਆਂ ਕਦੋਂ ਚੋਣਾਂ, ਇਹ ਤੇ ਫਟਕਾਰ ਲਾਈ ਗਈ ਹੈ। ਔਰ ਕਹਿੰਦੇ ਕਿ ਇੱਕ ਨਵੰਬਰ ਦੋ ਹਜ਼ਾਰ ਤੇਈ ਨੂੰ, ਸ਼ਾਇਦ ਮਾਫ ਕਰਨਾ ਜੇ ਮੈਂ ਗਲਤ ਤਰੀਕ, ਇੱਕ ਅਗਸਤ ਇੱਕ ਅਗਸਤ ਦੋ ਹਜ਼ਾਰ ਤੇਈ ਨੂੰ ਸਥਾਨਕ ਸਰਕਾਰਾਂ ਵਿਭਾਗ ਨੇ ਨਗਰ ਕੌਂਸਲ ਚੋਣਾਂ ਕਰਵਾਉਣ ਦੇ ਲਈ ਕਹਿੰਦੇ ਇੱਕ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਸੀ, ਜਿਹੜਾ ਕਿ ਇੱਕ ਨਵੰਬਰ ਦੋ ਹਜ਼ਾਰ ਤੇਈ ਨੂੰ ਹੋਣੀਆਂ ਸੀ, ਪਰ ਉਹ ਜਿਹੜੇ ਹਾਲੇ ਤੱਕ ਚੋਣਾਂ ਹੋਈਆਂ ਨਹੀਂ, ਦੁਬਾਰਾ ਵੀ ਨਵੰਬਰ ਜਿਹੜਾ ਉਹ ਹੋਣ ਵਾਲਾ ਹੋ ਗਿਆ। ਸਭ ਨੋਟੀਫਿਕੇਸ਼ਨ ਜਾਰੀ ਕਰਕੇ ਅਕਸਰ ਆਪਾਂ ਗੱਲ ਕਰਦੇ ਹਾਂ ਕਿ ਸਰਕਾਰ ਜਿਹੜੀ ਇੰਨੀ ਕੁ ਭਰੋਸੇਯੋਗਤਾ, Bhagwant Maan ਸਰਕਾਰ ਆਪਣੀ ਭਰੋਸੇਯੋਗਤਾ ਇੰਨੀ ਕੁ ਗਵਾ ਚੁੱਕੀ ਹੈ ਕਿ ਅੱਗੇ ਜਿਹੜਾ ਹੁੰਦਾ ਹੁੰਦਾ ਸੀ ਨਾ, ਕੋਈ ਐਮਐਲਏ ਬਿਆਨ ਦੇ ਦਿੰਦਾ ਸੀ, ਐਂ ਲੱਗਦਾ ਸੀ ਵੀ ਕਿ ਸਰਕਾਰ ਨੇ ਬਿਆਨ ਦਿੱਤਾ, ਮੰਤਰੀ ਜਾਂ ਮੁੱਖ ਮੰਤਰੀ ਬਿਆਨ ਦੇ ਦਿੰਦੇ ਸੀ ਤਾਂ ਪੱਥਰ ਤੇ ਲਕੀਰ ਹੀ ਹੋ ਜਾਂਦੀ ਸੀ, ਤੇ ਜਦੋਂ ਫਿਰ ਨੋਟੀਫਿਕੇਸ਼ਨ ਹੋ ਜਾਂਦਾ ਸੀ ਫਿਰ ਤੇ ਚਲੋ ਪਿੱਛੇ ਕੋਈ ਗੱਲ ਕਿੰਤੂ ਪਰੰਤੂ ਵਾਲੀ ਰਹਿ ਹੀ ਨਹੀਂ ਸੀ ਜਾਂਦੀ। ਤਾਂ ਹੁਣ ਤੁਸੀਂ ਦੇਖ ਲਓ ਕਿ Bhagwant Maan ਸਰਕਾਰ ਨੇ ਇੰਨੀ ਭਰੋਸੇਯੋਗਤਾ ਗਵਾਤੀ ਹੈ ਕਿ ਨੋਟੀਫਿਕੇਸ਼ਨ ਜਾਰੀ ਹੋਣ ਤੋਂ ਬਾਅਦ ਵੀ ਜਾਂ ਤਾਂ ਯੂ ਟਰਨ ਲੈ ਜਾਂਦੇ ਆ ਜਾਂ ਫਿਰ ਫੈਸਲੇ ਲਾਗੂ ਨਹੀਂ ਹੁੰਦੇ। ਤਾਂ ਇਸ ਤੋਂ ਪਹਿਲਾਂ ਓਲਡ ਪੈਨਸ਼ਨ ਸਕੀਮ ਤੇ ਵੀ ਨੋਟੀਫਿਕੇਸ਼ਨ ਜਾਰੀ ਕੀਤਾ, ਅੱਜ ਤੱਕ ਨਹੀਂ ਜਾਰੀ ਹੋਈ। ਤੇ ਹੁਣ ਕਹਿੰਦੇ ਕਿ ਇੱਕ ਅਗਸਤ ਦੋ ਹਜ਼ਾਰ ਤੇਈ ਨੂੰ ਇੱਕ ਨੋਟੀਫਿਕੇਸ਼ਨ ਜਾਰੀ ਹੋਇਆ ਸੀ, ਜਿਹਦੇ ਵਿੱਚ ਕਿਹਾ ਗਿਆ ਸੀ ਨਿਗਮ ਤੇ ਕੌਂਸਲ ਚੋਣਾਂ ਦੇ ਬਾਰੇ, ਔਰ ਕਹਿੰਦੇ ਕਿ ਇੱਕ ਨਵੰਬਰ ਨੂੰ ਚੋਣਾਂ ਹੋਣੀਆਂ ਸੀ ਤੇ ਦੁਬਾਰਾ ਇੱਕ ਨਵੰਬਰ ਆਉਣ ਵਾਲਾ ਹੋ ਗਿਆ। ਨੋਟੀਫਿਕੇਸ਼ਨ ਹੋਣ ਦੇ ਬਾਵਜੂਦ ਵੀ ਜਿਹੜੀ ਹੈ ਉਹ ਨਹੀਂ ਚੋਣਾਂ ਕਰਵਾਈਆਂ ਗਈਆਂ। ਔਰ ਪੰਚਾਇਤੀ ਚੋਣਾਂ ਕਹਿੰਦੇ ਇਸ ਸਤੰਬਰ ਦੇ ਇਸੇ ਮਹੀਨੇ ਕਰਾਉਣ ਦੇ ਲਈ ਹਾਈ ਕੋਰਟ ਦੇ ਵਿੱਚ ਕਹਿੰਦੇ ਜਵਾਬ ਦਿੱਤਾ ਸੀ, ਤੇ ਹਾਈ ਕੋਰਟ ਦੇ ਵਿੱਚ ਲਿਖ ਕੇ ਦੇਣ ਦੇ ਬਾਵਜੂਦ ਵੀ ਪੰਚਾਇਤੀ ਚੋਣਾਂ ਇਸ ਮਹੀਨੇ ਕਰਵਾਉਣ ਦੀ ਤਿਆਰੀ ਲੱਗ ਨਹੀਂ ਰਹੀ। ਕਿਵੇਂ ਦੇਖਦੇ ਹੋ ਪੂਰੀ ਚੀਜ਼ ਨੂੰ?
ਸੁਖਵਿੰਦਰ ਜੀ, ਜਦੋਂ ਤੁਸੀਂ ਇਹ ਖਬਰ ਮੈਨੂੰ ਪੁੱਛ ਰਹੇ ਸੀ ਜਾਂ ਪ੍ਰਸ਼ਨ ਪੁੱਛ ਰਹੇ ਸੀ ਤਾਂ ਮੈਨੂੰ ਆਪਣੇ ਆਪ ਤੇ ਹੈਰਾਨੀ ਹੋ ਰਹੀ ਹੈ ਕਿ ਅਸੀਂ ਰੋਜ਼ ਇੱਕੋ ਗੱਲਾਂ ਕਰੀ ਜਾਂਦੇ ਹਾਂ, ਆਪਣੇ ਆਪ ਤੇ ਹਾਸਾ ਵੀ ਆਉਂਦਾ ਕਿ ਅਸੀਂ ਰੋਜ਼ ਇਹਨਾਂ ਦੇ ਨੋਟੀਫਿਕੇਸ਼ਨਾਂ ਦੀਆਂ ਗੱਲਾਂ ਕਰਦੇ ਹਾਂ, ਕਦੇ ਓਲਡ ਪੈਨਸ਼ਨ ਸਕੀਮ ਦਾ ਨੋਟੀਫਿਕੇਸ਼ਨ ਜਾਰੀ ਹੁੰਦਾ, ਅਸੀਂ ਰਿਪੀਟ ਹੀ ਗੱਲਾਂ ਕਰੀ ਜਾਂਦੇ, ਪਰ ਸਰਕਾਰ ਜਿਹੜੀ ਵੇਖ ਲਓ ਕਿ ਕਿਸੇ ਵੀ ਫਰੰਟ ਤੇ ਆਪਣੀ ਸ਼ਰਮਿੰਦਗੀ ਜਿਹੜੀ ਹੈ ਮਹਿਸੂਸ ਜਿਹੜਾ ਉਹ ਨਹੀਂ ਕਰਦੀ। ਹੁਣ ਜਿਸ ਤਰੀਕੇ ਦਾ ਪੰਜਾਬ ਤੇ ਉਹਨੇ ਹਰਿਆਣਾ ਹਾਈ ਕੋਰਟ ਨੇ ਇਸ ਮੁੱਦੇ ਤੇ ਪੰਜਾਬ ਸਰਕਾਰ ਨੂੰ ਸਖਤ ਝਾੜ ਪਾਈ ਹੈ ਔਰ ਨਾਲ ਹੀ ਨਾਲ ਸਥਾਨਕ ਸਰਕਾਰਾਂ ਦੇ ਪ੍ਰਮੁੱਖ ਸਕੱਤਰ ਨੂੰ ਕਿਹਾ ਕਿ ਤੇਈ ਸਤੰਬਰ ਤੱਕ ਤੁਸੀਂ ਖੁਦ ਪੇਸ਼ ਹੋਣਾ ਤੇ ਇਹ ਦੱਸਣਾ ਆ ਕਿ ਹਾਂ ਵੀ ਇਹ ਚੋਣਾਂ 'ਚ ਦੇਰੀ ਕਿਉਂ ਹੋਈ ਤੇ ਕਦੋਂ ਕਰਵਾਈਆਂ ਜਾਣਗੀਆਂ। ਸਥਿਤੀ ਤੁਸੀਂ ਬਿਆਨ ਕਰਤੀ ਕਿ ਇੱਕ ਅਗਸਤ ਦੋ ਹਜ਼ਾਰ ਤੇਈ ਨੂੰ ਨੋਟੀਫਿਕੇਸ਼ਨ ਜਾਰੀ ਹੁੰਦਾ ਤੇ ਫਿਰ ਇੱਕ ਨਵੰਬਰ ਦੋ ਹਜ਼ਾਰ ਤੇਈ ਨੂੰ ਚੋਣਾਂ ਕਰਾਉਣ ਦਾ ਐਲਾਨ ਕੀਤਾ ਜਾਂਦਾ, ਪਰ ਅਜੇ ਤੱਕ ਉਹ ਗੱਲ ਨੇਪਰੇ ਨਹੀਂ ਚੜ੍ਹੀ ਤੇ ਹੁਣ ਅਗਲੀ ਨਵੰਬਰ ਜਿਹੜੀ ਆ ਉਹ ਵੀ ਆਉਣ ਵਾਲੀ ਹੈਗੀ ਆ। ਹੁਣ ਸਿੱਧੂ ਸਾਹਿਬ, ਇਹ ਮਸਲਾ ਜਿਹੜਾ ਇਹ ਉਦੋਂ ਸਾਹਮਣੇ ਆਉਂਦਾ ਕਿ ਜਦੋਂ ਇੱਕ ਮਲੇਰਕੋਟਲੇ ਦੇ ਵਿਅਕਤੀ ਨੇ ਇੱਕ ਪੀ ਐਲ I ਭੇਜੀ ਹਾਈ ਕੋਰਟ ਦੇ ਵਿੱਚ ਪਾਉਂਦਾ ਆ, ਤਾਂ ਉਸਨੇ ਪਹਿਲਾਂ ਪੰਜਾਬ ਸਰਕਾਰ ਪਾਸੋਂ ਜਵਾਬ ਮੰਗਿਆ ਕਿ ਹਾਂ ਵੀ ਤੁਸੀਂ ਦੱਸੋ ਕਿ ਇਹ ਚੋਣਾਂ ਜਿਹੜੀਆਂ ਕਿਉਂ ਨਹੀਂ ਕਰਵਾਈਆਂ ਜਾ ਰਹੀਆਂ। ਤੇ ਜਦੋਂ ਉਸ ਵਿਅਕਤੀ ਨੂੰ ਪੰਜ ਸਤੰਬਰ ਤੱਕ ਕੋਈ ਵੀ ਜਵਾਬ ਨਹੀਂ ਮਿਲਿਆ ਤਾਂ ਹਾਰ ਕੇ ਉਸਨੇ ਬੰਦੇ ਨੇ ਹਾਈ ਕੋਰਟ ਦਾ ਜਿਹੜਾ ਰੁਖ ਕੀਤਾ ਆ। ਔਰ ਸਿੱਧੂ ਸਾਹਿਬ, ਉਹਨੇ ਜਿਹੜੇ ਖੁਲਾਸੇ ਕੀਤੇ ਨੇ ਬੜੇ ਹੈਰਾਨੀਜਨਕ ਨੇ। ਉਹ ਕਹਿੰਦਾ ਕਿ ਇਸ ਵੇਲੇ ਪੰਜਾਬ ਦੇ ਵਿੱਚ ਬਤਾਲੀ ਨਗਰ ਕੌਂਸਲਾਂ ਨੇ ਜਿਨ੍ਹਾਂ ਦਾ ਕਾਰਜਕਾਲ ਖਤਮ ਹੋਇਆ, ਕਈਆਂ ਦਾ ਦੋ ਸਾਲ ਦਾ ਸਮਾਂ ਹੋ ਚੁੱਕਾ ਤੇ ਕਈਆਂ ਦਾ ਕਈ ਮਹੀਨਿਆਂ ਦਾ ਸਮਾਂ ਹੋ ਚੁੱਕਾ। ਜਦੋਂ ਕਿ ਸੰਵਿਧਾਨ ਦੀ ਧਾਰਾ ਜਿਹੜੀ ਦੋ ਸੌ ਉਣੰਜਾ ਤੇ ਜਿਹੜਾ ਪੰਜਾਬ ਮਿਊਨਿਸਪਲ ਐਕਟ ਆ, ਉਹਦੇ ਅਨੁਸਾਰ ਇਹ ਜ਼ਰੂਰੀ ਆ ਕਿ ਜਿੰਨਾ ਜਦੋਂ ਮਿਆਦ ਖਤਮ ਹੋਣ ਵਾਲੀ ਹੁੰਦੀ ਆ, ਉਸ ਤੋਂ ਪਹਿਲਾਂ ਇਹ ਚੋਣਾਂ ਜਿਹੜੀਆਂ ਹੋ ਜਾਣੀਆਂ ਹੁੰਦੀਆਂ। ਪਰ ਹੈਰਾਨਗੀ ਦੀ ਗੱਲ ਇਹ ਆ ਕਿ ਦੋ ਸਾਲ ਕਈਆਂ ਦਾ ਸਮਾਂ ਬੀਤ ਚੁੱਕਾ, ਕਈਆਂ ਦਾ ਸਾਲ ਹੋ ਚੁੱਕਾ, ਪਰ ਸਰਕਾਰ ਨੂੰ ਇਸ ਮੁੱਦੇ ਤੇ ਕੋਈ ਵੀ ਸੋਚਣ ਜਾਂ ਕੋਈ ਵੀ ਗੱਲ ਜਿਹੜੀ ਆ ਉਹ ਨਹੀਂ ਆ ਰਹੀ ਕਿ ਚੋਣਾਂ ਦੇ ਵਿੱਚ ਦੇਰੀ ਕਿਉਂ ਹੋ ਰਹੀ ਹੈ। ਇਸ ਮੁੱਦੇ ਨੂੰ ਲੈ ਕੇ ਜਦੋਂ ਉਹਨੇ ਸਰਕਾਰ ਨੂੰ ਨੋਟਿਸ ਭੇਜਿਆ, ਕਾਨੂੰਨੀ ਨੋਟਿਸ ਭੇਜਿਆ, ਤਾਂ ਉਸ ਨੂੰ ਜਵਾਬ ਨਹੀਂ ਮਿਲਿਆ, ਤਾਂ ਫਿਰ ਉਸਨੇ ਹਾਈ ਕੋਰਟ ਦਾ ਜਿਹੜਾ ਰੁਖ ਕੀਤਾ ਆ। ਹੁਣ ਹਾਈ ਕੋਰਟ ਦੇ ਵਿੱਚ ਜਿਸ ਤਰੀਕੇ ਨਾਲ ਇਸ ਮੁੱਦੇ ਤੇ ਪੰਜਾਬ ਸਰਕਾਰ ਨੂੰ ਝਾੜ ਪਈ ਆ, ਸਿੱਧੂ ਸਾਹਿਬ, ਇਹ ਉਹ Aam Aadmi Party ਆ ਜਿਹੜੀ ਹਮੇਸ਼ਾ ਸੰਵਿਧਾਨਕ ਹੱਕਾਂ ਦੀ ਗੱਲ ਕਰਦੀ ਆ, ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਦੇ ਆਦਰਸ਼ਾਂ ਦੀ ਗੱਲ ਕਰਦੀ ਆ, ਤੇ ਜੇਕਰ ਸਰਕਾਰ ਨਗਰ ਨਿਗਮ ਦੀਆਂ ਚੋਣਾਂ ਤੇ ਨਗਰ ਕੌਂਸਲ ਦੀਆਂ ਚੋਣਾਂ ਸਮੇਂ ਸਿਰ ਨਹੀਂ ਕਰਵਾ ਰਹੀ, ਦੂਜੇ ਪਾਸੇ ਨੋਟੀਫਿਕੇਸ਼ਨ ਜਾਰੀ ਕਰਕੇ ਨੋਟੀਫਿਕੇਸ਼ਨ ਤੇ ਅਮਲ ਨਹੀਂ ਕਰਦੀ, ਤਾਂ ਸਿੱਧੂ ਸਾਹਿਬ ਫਿਰ ਇਸ ਸਰਕਾਰ ਤੋਂ ਹੋਰ ਕੀ ਖਾਹਿਸ਼ ਕੀਤੀ ਜਾ ਸਕਦੀ ਹੈ, ਕੀ ਆਸਾਂ ਲਾਈਆਂ ਜਾ ਸਕਦੀਆਂ ਨੇ ਕਿ ਸੰਵਿਧਾਨ ਦੀ ਗੱਲ ਕਰਨ ਵਾਲੀ ਇਹ ਪਾਰਟੀ ਕੀ ਲੋਕਾਂ ਨੂੰ ਉਹਨਾਂ ਦੇ ਸੰਵਿਧਾਨਕ ਹੱਕ ਦੇ ਰਹੀ ਆ? ਕਿਉਂਕਿ ਜੇਕਰ ਨਗਰ ਕੌਂਸਲ ਦੀਆਂ ਚੋਣਾਂ ਨਹੀਂ ਹੁੰਦੀਆਂ, ਜੇਕਰ ਨਗਰ ਨਿਗਮ ਦੀਆਂ ਚੋਣਾਂ ਨਹੀਂ ਕਰਵਾਈਆਂ ਜਾ ਰਹੀਆਂ, ਤਾਂ ਸਿੱਧੂ ਸਾਹਿਬ ਇਸ ਦਾ ਸਿੱਧਾ ਅਸਰ ਉਹਨਾਂ ਇਲਾਕਿਆਂ ਤੇ ਵਿਕਾਸ ਦੇ ਉੱਤੇ ਪੈਂਦਾ। ਤੇ ਜੇਕਰ ਦੋ ਦੋ ਸਾਲ ਕਿਸੇ ਵੀ ਇਲਾਕੇ ਵਿੱਚ ਵਿਕਾਸ ਹੀ ਨਹੀਂ ਹੋਊਗਾ, ਤੇ ਫਿਰ Aam Aadmi Party ਕਿਸ ਮੂੰਹ ਦੇ ਨਾਲ ਲੋਕਾਂ ਦੇ ਵਿੱਚ ਜਾ ਕੇ ਆਪਣੀ ਪਿੱਠ ਥਾਪੜਦੀ ਆ ਕਿ ਅਸੀਂ ਲੋਕਾਂ ਦੇ ਸੰਵਿਧਾਨਕ ਹੱਕਾਂ ਦੇ ਰਾਖੇ ਹੈਗੇ ਆ, ਅਸੀਂ ਇਹ ਕਰ ਦਿੱਤਾ, ਅਸੀਂ ਉਹ ਕਰ ਦਿੱਤਾ। ਪਰ ਸ਼ਾਇਦ ਸਰਕਾਰ ਜਿਹੜੀ ਹੈ ਸਿੱਧੂ ਸਾਹਿਬ, ਇਸ ਦਾ ਇੱਕ ਗੱਲ ਇਸ ਪ੍ਰੋਗਰਾਮ ਕਰਨ ਤੋਂ ਪਹਿਲਾਂ ਚੰਦ ਬੰਦਿਆਂ ਕੋਲ ਆ ਗੱਲਬਾਤ ਚੱਲ ਰਹੀ ਸੀ, ਤਾਂ ਉਹਨਾਂ ਦੇ ਇੱਕੋ ਟੇਕ ਸੀ ਕਿ ਇਹ ਸਰਕਾਰ ਜਿਹੜੀ ਆ ਅਨੁਭਵਹੀਨ ਸਰਕਾਰ ਆ। ਉਹਨਾਂ ਨੇ ਇਹ ਕੰਪੈਰੀਟਿਵ ਕੀਤਾ, ਚਾਹੇ ਕੈਪਟਨ ਅਮਰਿੰਦਰ ਸਿੰਘ ਸੀ, ਚਾਹੇ ਪ੍ਰਕਾਸ਼ ਸਿੰਘ ਬਾਦਲ ਸੀ, ਉਹ ਵਿਅਕਤੀ ਹੰਢੇ ਹੋਏ ਸਨ, ਉਹਨਾਂ ਦੇ ਮੁਕਾਬਲੇ Bhagwant Maan ਕਿਤੇ ਵੀ ਨਹੀਂ ਖਲੋਂਦੇ, ਜਦੋਂ ਕਿ ਉਹ ਆਪਣੇ ਆਪ ਨੂੰ ਦੇਸ਼ ਦਾ ਤੀਸਰਾ ਸਫਲ ਮੁੱਖ ਮੰਤਰੀ ਉਹ ਦੱਸਦੇ ਆ। ਪਰ ਸ਼ਾਇਦ ਜਿਹੜੀ ਤਜਰਬੇ ਦੀ ਘਾਟ ਆ ਸਿੱਧੂ ਸਾਹਿਬ, ਉਹ ਇਸ ਮੁੱਖ ਮੰਤਰੀ ਵਿਚਕਾਰ ਸਭ ਤੋਂ ਜ਼ਿਆਦਾ ਆ, ਤੇ ਸ਼ਾਇਦ ਇਹੋ ਹੀ ਕਾਰਨ ਆ ਨਾ ਤਾਂ ਅਫਸਰਸ਼ਾਹੀ ਇਹਨਾਂ ਦੇ ਆਖੇ ਲੱਗ ਰਹੀ ਆ ਤੇ ਨਾ ਹੀ ਇਹਨਾਂ ਕੋਲ ਉਸ ਤਰੀਕੇ ਨਾਲ ਵਿਕਾਸ ਦੇ ਕੰਮ ਹੋ ਰਹੇ ਆ ਜਾਂ ਉਹ ਜਿਹੇ ਆਮ ਕੰਮ ਹੋ ਰਹੇ ਜੋ ਪਿਛਲੀਆਂ ਸਰਕਾਰਾਂ ਦੇ ਸਮੇਂ ਹੁੰਦੇ ਰਹੇ ਆ। ਆਪਾਂ ਕਿਸੇ ਗੱਲ ਨੂੰ ਕਲੀਨ ਚਿੱਟ ਜਾਂ ਕਿਸੇ ਦੀ ਸਿਫਤ ਨਹੀਂ ਕਰ ਰਹੇ, ਪਰ ਜੇਕਰ ਤੁਸੀਂ ਕੰਪੈਰੀਟਿਵ ਕਰੋਗੇ ਤਾਂ ਸਿੱਧੂ ਸਾਹਿਬ ਕੈਪਟਨ ਅਮਰਿੰਦਰ ਸਿੰਘ ਵਰਸਸ Bhagwant Maan ਅਗਰ ਵੇਖੋ ਤਾਂ ਸਾਫ਼ ਜ਼ਾਹਿਰ ਹੁੰਦਾ ਕਿ ਇੱਕ ਪਾਸੇ ਤਜਰਬਾ ਆ, ਦੂਜੇ ਪਾਸੇ ਅਸੀਂ ਕਹਿ ਸਕਦੇ ਕਿ ਆਪਣੇ ਮੂੰਹੋਂ ਆਪੇ ਮੀਆਂ ਮਿੱਠੂ ਵਾਲੇ ਜਿਹੜੇ ਵਾਅਦੇ ਜਾਂ ਬਿਆਨ ਹੁੰਦੇ ਆ। ਤਾਂ ਹੁਣ ਜਿਸ ਤਰੀਕੇ ਨਾਲ ਬੀਤੇ ਲੰਮੇ ਸਮੇਂ ਤੋਂ ਤੁਸੀਂ ਦੇਖ ਲਓ, ਚਾਹੇ ਜੇਲ੍ਹਾਂ ਦੇ ਵਿੱਚ ਜਾਂ ਜੈਮਰ ਨੂੰ ਲੈ ਕੇ ਜਾਂ ਕੈਮਰਿਆਂ ਨੂੰ ਲੈ ਕੇ ਗੱਲ ਹੋਵੇ, ਉੱਥੇ ਵੀ ਹਾਈ ਕੋਰਟ ਜਿਹੜੀ ਆ ਪੰਜਾਬ ਸਰਕਾਰ ਨੂੰ ਨਿਰਦੇਸ਼ ਦਿੰਦੀ ਆ, ਪੰਜਾਬ ਸਰਕਾਰ ਉੱਥੇ ਕਹਿ ਦਿੰਦੀ ਸਾਡੇ ਕੋਲ ਪੈਸੇ ਹੀ ਹੈ ਨਹੀਂ। ਦੂਜੇ ਪਾਸੇ ਹਰ ਮੁੱਦੇ ਦੇ ਉੱਤੇ ਜੇਕਰ ਪੰਜਾਬ ਸਰਕਾਰ ਨੂੰ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਹੀ ਮੋਨੀਟਰਿੰਗ ਕਰਨੀ ਆ, ਤਾਂ ਫਿਰ ਸਿੱਧੂ ਸਾਹਿਬ ਫਿਰ ਸਰਕਾਰ ਨੂੰ ਵਿੱਚ ਰਹਿਣ ਦਾ ਫਾਇਦਾ ਕੀ? ਫਿਰ ਸਰਕਾਰ ਨੂੰ ਪਾਸੇ ਹੋ ਜਾਣਾ ਚਾਹੀਦਾ, ਫਿਰ ਛੱਡ ਦੇਣਾ ਚਾਹੀਦਾ ਇਹ ਸਾਰਾ ਕੁਝ। ਕਿ ਜੇਕਰ ਤੁਹਾਨੂੰ ਇਹ ਵੀ ਨਹੀਂ ਪਤਾ ਕਿ ਤੁਸੀਂ ਸੰਵਿਧਾਨ ਦੀਆਂ ਧਾਰਾਂ ਦੀ ਉਲੰਘਣਾ ਕਰ ਰਹੇ ਜੇ ਔਰ ਦੋ ਦੋ ਸਾਲ ਹੋ ਚੱਲੇ ਆ, ਅਜੇ ਤੱਕ ਤੁਸੀਂ ਨਗਰ ਕੌਂਸਲ ਦੀਆਂ ਚੋਣਾਂ ਨਹੀਂ ਕਰਵਾ ਰਹੇ ਔਰ ਪਤਾ ਹੀ ਨਹੀਂ ਕਿ ਕਿਉਂ ਨਹੀਂ ਕਰਵਾ ਰਹੇ। ਹੁਣ ਵੇਖੋ ਕਿ ਤੇਈ ਸਤੰਬਰ ਨੂੰ ਜਦੋਂ ਆ ਮਾਨਯੋਗ ਹਾਈ ਕੋਰਟ ਨੇ ਉਹਨਾਂ ਨੂੰ ਕਿਹਾ ਕਿ ਆਣ ਕੇ ਆਪਣਾ ਪੱਖ ਪੇਸ਼ ਕਰੋ, ਉਸ ਦਿਨ ਦੇਖਣਾ ਕਿ ਸਰਕਾਰ ਪਾਸ ਕੀ ਤਰਕ ਆ। ਪੰਚਾਇਤੀ ਚੋਣਾਂ ਦੇ ਸੰਦਰਭ 'ਚ ਤਾਂ ਇਹਨਾਂ ਨੇ ਬਕਾਇਦਾ ਤੌਰ ਤੇ ਮਾਨਯੋਗ ਹਰਿਆਣਾ ਹਾਈ ਕੋਰਟ ਵਿੱਚ ਜਿਹੜਾ ਹੀ ਹਲਫਨਾਮਾ ਦਾਇਰ ਕੀਤਾ ਸੀ, ਉਸ ਦਾਇਰੇ ਹਲਫਨਾਮੇ ਤੋਂ ਵੀ ਉਹ ਭੱਜ ਚੁੱਕੇ। ਹੁਣ ਕਹਿੰਦੇ ਕਿ ਇਸ ਸਾਲ ਦੇ ਅਖੀਰ ਵਿੱਚ ਕਰਦੇ ਨੇ। ਸੋ ਸਿੱਧੂ ਸਾਹਿਬ, ਇਹ ਸਰਕਾਰ ਦੇ ਸੰਬੰਧੀ ਆਪਾਂ ਜ਼ਰੂਰ ਰੋਜ਼ ਪ੍ਰੋਗਰਾਮ ਕਰਦੇ ਹਾਂ ਤੇ ਇੱਕ ਪੱਕਾ ਹੁੰਦਾ ਕਿ ਅਸੀਂ ਨੋਟੀਫਿਕੇਸ਼ਨਾਂ ਦੀ ਗੱਲ ਕਰਨੀ ਕਰਨੀ ਹੈ, ਅਸੀਂ ਯੂ ਟਰਨਾਂ ਦੀ ਗੱਲ ਕਰਨੀ ਕਰਨੀ ਹੈ। ਜੇਕਰ ਸਾਡੇ ਵਰਗੇ ਬੰਦੇ ਜਿਹੜੇ ਅਸੀਂ ਸਰਕਾਰ ਦਾ ਕੰਮਾਂ ਕਾਜਾਂ ਦੀ ਨੀਤੀਆਂ ਦਾ ਵਿਸ਼ਲੇਸ਼ਣ ਕਰਦੇ ਹਾਂ, ਜੇਕਰ ਅਸੀਂ ਇਹਨਾਂ ਮੁੱਦਿਆਂ ਤੇ ਆਪਸ ਦੇ ਵਿੱਚ ਖਿੱਝ ਜਾਂਦੇ ਹਾਂ, ਤਾਂ ਸਿੱਧੂ ਸਾਹਿਬ ਸਰਕਾਰ ਨੂੰ ਘੱਟੋ ਘੱਟ ਸ਼ਰਮ ਆਉਣੀ ਚਾਹੀਦੀ ਆ ਕਿ ਹਾਂ ਭਈ ਘੱਟ ਤੋਂ ਘੱਟ ਜਿਨ੍ਹਾਂ ਲੋਕਾਂ ਨੇ ਤੁਹਾਨੂੰ ਇੱਕ ਆਸ ਇੱਕ ਉਮੀਦ ਨਾਲ ਲਿਆਂਦਾ ਸੀ, ਘੱਟੋ ਘੱਟ ਉਹਨਾਂ ਦੀਆਂ ਆਸਾਂ ਤੇ ਪੂਰੇ ਤਾਂ ਨਹੀਂ ਉਤਰਨਾ, ਪਰ ਘੱਟੋ ਘੱਟ ਕੁਝ ਤਾਂ ਕਰਕੇ ਦਿਖਾਓ ਤਾਂ ਜੋ ਲੋਕਾਂ ਨੂੰ ਇਹ ਲੱਗੇ ਕਿ ਬਦਲਾਅ ਆਇਆ। ਬਸ ਯੂ ਟਰਨ ਵਾਲੀ ਸਰਕਾਰ ਜਿਹੜੀ ਆ ਉਹ ਨਾ ਬਣ ਕੇ ਦਿਖਾਓ, ਲੋਕਾਂ ਦੇ ਵਿੱਚ ਜਾ ਕੇ ਲੋਕਾਂ ਨੂੰ ਆਪਣੇ ਕੰਮ ਕਰਨ ਦੀ ਜਿਹੜੀ ਆ ਪਰਖ ਦੱਸੋ ਕਿ ਅਸੀਂ ਅਗਲਿਆਂ ਨਾਲੋਂ ਕਿਵੇਂ ਬਿਹਤਰ ਹਾਂ। ਜੀ
ਹਾਲੇ ਤਾਂ ਅਣਖੀ ਸਾਹਿਬ ਗਿੱਚੀ ਜਿਹੜੀ ਆ ਨਿਗਮ ਦੇ ਕੌਂਸਲ ਚੋਣਾਂ ਦੇ ਉੱਪਰ ਹੀ ਫੜੀ ਗਈ ਹੈ, ਔਰ ਜਿਹੜੀ ਉਹ ਪਟੀਸ਼ਨ ਸੀ ਜਿਹਦੇ ਵਿੱਚ ਪੰਚਾਇਤੀ ਚੋਣਾਂ ਨੂੰ ਲੈ ਕੇ ਪਟੀਸ਼ਨ ਪਈ ਸੀ, ਉਹਦੇ ਵਿੱਚ ਪੰਜਾਬ ਸਰਕਾਰ ਨੇ ਲਿਖ ਕੇ ਦਿੱਤਾ ਸੀ ਹਾਈ ਕੋਰਟ ਨੂੰ ਕਿ ਸਤੰਬਰ ਦੇ ਮਹੀਨੇ ਅਸੀਂ ਜਿਹੜੀ ਉਹ ਕਰਵਾ ਦਿਆਂਗੇ ਚੋਣਾਂ ਪੰਚਾਇਤੀ, ਤਾਂ ਉਸ ਪਟੀਸ਼ਨ ਦਾ ਜਿਹੜਾ ਨਿਪਟਾਰਾ ਕਰ ਦਿੱਤਾ ਗਿਆ ਸੀ। ਪਰ ਨਾਲ ਹੀ ਨਾਲ ਹਾਈ ਕੋਰਟ ਨੇ ਇਹ ਪਟੀਸ਼ਨ ਕਰਤਾ ਨੂੰ ਇਹ ਗੱਲ ਕਹਿਤੀ ਸੀ ਕਿ ਭਾਈ ਜੇ ਤੁਹਾਨੂੰ ਲੱਗਦਾ ਹੋਇਆ ਕਿ ਸਤੰਬਰ ਮਹੀਨੇ 'ਚ ਨਹੀਂ ਚੋਣਾਂ ਹੋਣਗੀਆਂ ਤਾਂ ਤੁਸੀਂ ਸਿੱਧੇ ਸਾਡੇ ਕੋਲੇ ਆ ਜਾਣਾ, ਇੱਥੋਂ ਹੀ ਸੁਣਵਾਈ ਜਿਹੜੀ ਆ ਸ਼ੁਰੂ ਕਰਾਂਗੇ। ਬੇਸ਼ੱਕ ਉਹਨਾਂ ਨੇ ਨਿਪਟਾਰਾ ਕਰਤਾ ਸੀ, ਪਰ ਹੁਣ ਨਿਗਮ ਤੇ ਕੌਂਸਲ ਚੋਣਾਂ ਤੇ ਝਾੜ ਪੈ ਗਈ ਹੈ ਤੇ ਜਿਸ ਹਿਸਾਬ ਨਾਲ ਲੱਗ ਰਿਹਾ ਕਿ ਪੰਚਾਇਤੀ ਚੋਣਾਂ ਇਸ ਮਹੀਨੇ ਵੀ ਨਹੀਂ ਕਰਵਾਈਆਂ ਜਾਣਗੀਆਂ, ਲੱਗ ਜੂ ਰਿਹਾ, ਕਿਉਂਕਿ ਕੈਬਨਿਟ ਦੇ ਵਿੱਚ ਇੱਕ ਮੰਤਰੀ ਨੇ ਗੱਲ ਤੋਂ ਬਾਅਦ ਪਤਾ ਲੱਗਿਆ ਕਿ ਨਵੰਬਰ 'ਚ ਸੋਚ ਰਿਹਾ ਕਰਵਾਉਣ ਬਾਰੇ, ਤਾਂ ਹੋ ਸਕਦਾ ਕਿ ਫਿਰ ਉਹ ਪਟੀਸ਼ਨ ਕਰਤਾ ਦੁਬਾਰਾ ਜੇ ਜਾ ਕੇ ਹਾਈ ਕੋਰਟ 'ਚ ਖੜਾ ਹੋ ਜੇ ਤੇ ਫਿਰ ਝਾੜ ਤਾਂ ਮੈਨੂੰ ਲੱਗਦਾ ਜਿਹੜੀਆਂ ਪੰਚਾਇਤੀ ਚੋਣਾਂ ਤੇ ਵੀ ਪੈ ਜਾਣੀਆਂ ਕਿ ਭਾਈ ਤੁਸੀਂ ਸਾਨੂੰ ਵੀ ਬੇਵਕੂਫ ਸਮਝਦੇ, ਤੁਸੀਂ ਸਾਨੂੰ ਵੀ ਲਿਖ ਕੇ ਦੇਤਾ, ਤੁਸੀਂ ਕਾਨੂੰਨ ਤੋਂ ਵੀ ਜਿਹੜਾ ਉੱਤੇ ਹੋ ਗਏ। ਕਾਨੂੰਨ ਦੇ ਤੌਰ ਤੇ ਤੁਸੀਂ ਜਦੋਂ ਲਿਖ ਕੇ ਦੇਤਾ ਹਾਈ ਕੋਰਟ ਦੇ ਵਿੱਚ ਕਿ ਅਸੀਂ ਸਤੰਬਰ ਮਹੀਨੇ ਦੇ ਵਿੱਚ ਚੋਣਾਂ ਕਰਾਵਾਂਗੇ, ਤਾਂ ਫਿਰ ਸਤੰਬਰ ਮਹੀਨੇ 'ਚ ਕਰਾ ਕਿਉਂ ਨਹੀਂ ਰਹੇ? ਫਿਰ ਪੰਚਾਇਤੀ ਚੋਣਾਂ ਤੇ ਵੀ ਝਾੜ ਪਊਗੀ।
ਸੁਖਵਿੰਦਰ ਜੀ, ਜਿਸ ਤਰੀਕੇ ਨਾਲ ਤੁਸੀਂ ਕਹਿੰਦੇ ਹੋ ਨਾ ਕਿ ਪੰਜਾਬ ਦੀ ਇਹ ਯੂ ਟਰਨ ਲੈਣ ਵਾਲੀ ਪਹਿਲੀ ਸਰਕਾਰ, ਪੰਜਾਬ ਤੇ ਨੋਟੀਫਿਕੇਸ਼ਨ ਜਾਰੀ ਕਰਕੇ ਅਮਲ ਨਾ ਕਰਨ ਵਾਲੀ ਪੰਜਾਬ ਦੀ ਇਹ ਪਹਿਲੀ ਸਰਕਾਰ ਆ, ਤੇ ਸਿੱਧੂ ਸਾਹਿਬ ਇਹਦੇ ਵਿੱਚ ਇੱਕ ਲਕਬ ਤੁਸੀਂ ਵਿਸ਼ੇਸ਼ਣ ਹੋਰ ਜੋੜ ਲਓ ਕਿ ਪੰਜਾਬ ਦੀ ਇਹ ਪਹਿਲੀ ਸਰਕਾਰ ਆ ਜਿਹੜੀ ਹਰ ਮੁੱਦੇ ਤੇ ਪੰਜਾਬ ਤੇ ਹਰਿਆਣਾ ਹਾਈ ਕੋਰਟ ਕੋਲੋਂ ਰੋਜ਼ ਕਿਸੇ ਨਾ ਕਿਸੇ ਮੁੱਦੇ ਤੇ ਝਾੜ ਜਿਹੜੀ ਉਹ ਖਾਂਦੀ ਹੈਗੀ ਆ। ਹੁਣ ਜਿਸ ਤਰੀਕੇ ਨਾਲ ਆਹ ਤੁਸੀਂ ਸਥਿਤੀ ਬਿਆਨ ਕੀਤੀ ਕਿ ਉਸ ਪਟੀਸ਼ਨ ਕਿਹਾ ਕਿ ਤੁਸੀਂ ਸਿੱਧਾ ਸਾਡੇ ਕੋਲ ਆਓ, ਤਾਂ ਅਜੇ ਤਾਂ ਮਾਮਲਾ ਨਿਪਟਿਆ, ਪਰ ਜੇਕਰ ਉਹ ਵਿਅਕਤੀ ਉੱਥੇ ਜਾਂਦੇ ਨੇ ਤਾਂ ਹਲਫਨਾਮੇ ਦੀ ਐਫੀਡੇਵਿਟ ਤੋਂ ਜਿਹੜਾ ਵਿਅਕਤੀ ਮੁੱਕਰਦਾ, ਚਾਹੇ ਸਰਕਾਰ ਮੁੱਕਰਦੀ ਆ, ਤਾਂ ਸੁਖਵਿੰਦਰ ਜੀ ਫਿਰ ਉੱਤੇ ਤੇ ਬਿਆਸੀ ਦਾ ਪਰਚਾ ਜਿਹੜਾ ਉਹ ਦਰਜ ਹੁੰਦਾ। ਐਫੀਡੇਵਿਟ ਦੇਣ ਦਾ ਮਤਲਬ ਹੁੰਦਾ ਕਿ ਆਹ ਜੋ ਕੁਝ ਮੈਂ ਕਹਿ ਰਿਹਾ ਇਹਦੇ ਉੱਤੇ ਅਮਲ ਕੀਤਾ ਜਾਊਗਾ, ਇਹਦੇ ਉੱਤੇ ਪੂਰਨ ਸੱਚ ਹੈ, ਮੈਂ ਇਹ ਤੋਂ ਮੁੱਕਰਾਂਗਾ ਨਹੀਂ। ਤੇ ਜੇਕਰ ਕੋਈ ਵਿਅਕਤੀ ਮੁੱਕਰਦਾ ਤਾਂ ਫਿਰ ਉਹ ਧਾਰਾ ਜਿਹੜੀ ਬਿਆਸੀ ਲੱਗਦੀ ਆ ਤੇ ਸਿੱਧੀ ਸਜ਼ਾ ਹੁੰਦੀ ਆ, ਫਿਰ ਹਾਈ ਕੋਰਟ ਫਿਰ ਹੋਰ ਸਖਤ ਵੀ ਹੋ ਸਕਦੀ ਆ। ਪਰ ਦੇਖੋ ਹੁਣ ਇਸ ਮੁੱਦੇ ਤੇ ਸਰਕਾਰ ਪਾਸ ਕੀ ਜਵਾਬ ਹੈਗਾ, ਕਿਉਂਕਿ ਸਰਕਾਰ ਤਾਂ ਬਹਾਨੇਬਾਜ਼ੀਆਂ ਤੇ ਘੜ ਦੇ ਵਿੱਚ ਸਿੱਧੂ ਸਾਹਿਬ ਬੀਤੇ ਸਮੇਂ ਤੋਂ ਵਿੱਚ ਮਾਹਰ ਦਿਖਾਈ ਦਿੰਦੀ ਹੀ ਦਿੰਦੀ ਆ। ਪਰ ਜਿਸ ਤਰੀਕੇ ਨਾਲ ਹੁਣ ਹਲਫਨਾਮੇ ਦਾਇਰ ਕਰਕੇ ਤੇ ਉੱਥੋਂ ਫਿਰ ਪਿਛਾਂਹ ਖਿੱਚਦੀ ਆ ਪੈਰ, ਤਾਂ ਹਾਈ ਕੋਰਟ ਤਾਂ ਸਿੱਧੂ ਸਾਹਿਬ ਰੋਜ਼ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੂੰ ਝਾੜ, ਮਾਫ ਕਰਦਾ, ਪੰਜਾਬ ਸਰਕਾਰ ਨੂੰ ਝਾੜ ਪਾਉਂਦੀ ਪਾਉਂਦੀ ਆ। ਹੋ ਸਕਦਾ ਕਿ ਅਗਲੇ ਦਿਨਾਂ 'ਚ ਕੋਈ ਹੋਰ ਸਖਤ ਐਕਸ਼ਨ ਜਿਹੜਾ ਉਹ ਪੰਜਾਬ ਸਰਕਾਰ ਦੇ ਖਿਲਾਫ ਲੈ ਲਵੇ। ਹਾਲਾਤ ਤਾਂ ਸਿੱਧੂ ਸਾਹਿਬ ਇਹੋ ਜਿਹੇ ਹੀ ਬਣਦੇ ਜਿਹੜੇ ਨਜ਼ਰ ਆ ਰਹੇ।
ਚਲੋ ਬਿਲਕੁਲ ਬਿਲਕੁਲ, ਤਾਂ ਹਾਲਾਤ ਤਾਂ ਜਿਹੜੇ ਵਿਗੜਦੇ ਜਾ ਰਹੇ ਆ ਦਿਨੋਂ ਦਿਨ, ਔਰ ਇਹ ਵੀ ਚੱਕਰ ਹੈ ਕਿ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਝਾੜ ਜਿਹੜੀ ਆ ਪੰਚਾਇਤੀ ਚੋਣਾਂ ਤੇ ਵੀ ਜਿਹੜੀ ਪੈਣ ਦੀ ਉਹ ਜਲਦੀ ਉਹ ਤਿਆਰੀ ਹੈ। ਔਰ ਅਣਖੀ ਸਾਹਿਬ, ਇਹ ਬੜੇ ਵੱਡੇ ਵੱਡੇ ਰੌਲੇ ਪਾਉਂਦੇ ਆ ਕਿ ਅਸੀਂ ਪੰਜਾਬ ਦੇ ਵਿੱਚ ਸਿਹਤ ਸਹੂਲਤਾਂ ਬੜੀਆਂ ਵਧੀਆ ਕਰਤੀਆਂ ਜੀ, ਐਂ ਕਰਤਾ ਜੀ, ਉਹ ਕਰਤਾ ਜੀ। ਹਾਲਾਂਕਿ ਪਿਛਲੇ ਦਿਨੀ ਮੈਂ ਉਹ ਸਿਹਤ ਸਹੂਲਤਾਂ ਦੇ ਦੀ ਪੋਲ ਤਾਂ ਖੋਲ ਕੇ ਹਟਿਆ, ਜਿਹੜੀ ਦਵਾਈ Bhagwant Maan ਕਹਿੰਦੇ ਸੀਗੇ ਕਿ ਜੇ ਕੋਈ ਡਾਕਟਰ ਬਾਹਰੋਂ ਲਿਖ ਕੇ ਦਊਗਾ ਤਾਂ ਡਾਕਟਰ ਆਪ ਲਿਆ ਕੇ ਦਊਗਾ ਮਰੀਜ਼ ਨੂੰ ਦਵਾਈ, ਤੇ ਇੱਥੇ ਸਾਰੇ ਮਰੀਜ਼ ਰਜਿੰਦਰਾ ਦੇ ਵਿੱਚੋਂ ਬਾਹਰੋਂ ਲਿਆਉਂਦੇ ਸੀਗੇ ਦਵਾਈ। ਤਾਂ ਮੈਂ ਪਿਛਲੇ ਦਿਨੀ ਉਹ ਤੇ ਜਿਹੜੀ ਗੱਲ ਕੀਤੀ ਸੀਗੀ, ਚਲੋ ਉਸ ਤੋਂ ਬਾਅਦ ਮੈਨੂੰ ਉੱਥੋਂ ਦੇ ਸੀਨੀਅਰ ਜਿਹੜੇ ਮੈਡੀਕਲ ਸੁਪਰਡੈਂਟ ਉਹਨਾਂ ਦਾ ਫੋਨ ਆਇਆ ਜੀ, ਸਾਡੇ ਇੱਥੇ ਸਭ ਕੁਝ ਠੀਕ ਆ ਜੀ, ਹੁਣ ਸਾਰਾ ਕੁਝ ਠੀਕ ਠਾਕ ਰਹੇਗਾ। ਚਲੋ ਉਹ ਵਧੀਆ ਇਨਸਾਨ ਸੀਗੇ, ਉਹਨਾਂ ਨੇ ਵਧੀਆ ਗੱਲਬਾਤ ਜਿਹੜੀ ਕੀਤੀ। ਅੱਗੇ ਹੁਣ ਜਿਹੜੇ ਨਿੱਜੀ ਹਸਪਤਾਲਾਂ ਦੇ ਵਿੱਚ ਕਹਿੰਦੇ ਆਯੁਸ਼ਮਾਨ ਸਕੀਮ ਜਿਹੜੀ ਉਹ ਠੱਪ ਹੋ ਗਈ। ਅਣਖੀ ਸਾਹਿਬ, ਆਯੁਸ਼ਮਾਨ ਸਕੀਮ ਦੇ ਨਾਲ ਬੜੇ ਲੋਕਾਂ ਨੂੰ ਜਿਹੜਾ ਉਹ ਲਾਭ ਮਿਲਿਆ, ਕਿਉਂਕਿ ਗਰੀਬ ਬੰਦਾ ਜਾ ਕੇ ਆਪਣਾ ਪਹਿਲਾਂ ਪੰਜ ਲੱਖ ਤੱਕ ਦਾ ਤੇ ਹੁਣ ਕਹਿੰਦੇ ਲਿਮਟ ਵਧਾ ਕੇ ਦਸ ਲੱਖ ਤੱਕ ਦੀ ਕੇਂਦਰ ਸਰਕਾਰ ਨੇ ਕਰਤੀ ਸੀਗੀ, ਔਰ ਉਹ ਦਸ ਲੱਖ ਤੱਕ ਫ੍ਰੀ ਇਲਾਜ ਕਰਾ ਸਕਦਾ ਸੀ ਵਧੀਆ ਹਸਪੀਟਲ ਦੇ ਵਿੱਚ ਜਾ ਕੇ। ਤਾਂ ਹੁਣ ਉਹ ਸਕੀਮ ਕਹਿੰਦੇ ਠੱਪ ਹੋ ਗਈ ਹੈ, ਕਿਉਂਕਿ ਪੰਜਾਬ ਸਰਕਾਰ ਨੇ ਸੂਬੇ ਭਰ 'ਚ ਛੇ ਸੌ ਕਰੋੜ ਦੀ ਅਦਾਇਗੀ ਕੀਤੀ ਨੀ ਗੀ ਕਹਿੰਦੇ ਇਲਾਜ ਦੀ, ਤੇ ਪਿਛਲੇ ਜੇ ਵੀ ਉਦੋਂ ਬੰਦ ਕਰਤੇ ਸੀ ਆਯੁਸ਼ਮਾਨ ਕਾਰਡ ਤੇ ਇਲਾਜ ਹਸਪਤਾਲਾਂ ਨੇ, ਫਿਰ ਉਦੋਂ ਪੰਜਾਬ ਸਰਕਾਰ ਨੇ ਮਸਾਂ ਪੈਸੇ ਦਿੱਤੇ ਤੇ ਫਿਰ ਸ਼ੁਰੂ ਹੋਇਆ। ਹੁਣ ਪਤਾ ਲੱਗਿਆ ਕਿ ਫਿਰ ਛੇ ਸੌ ਕਰੋੜ ਦੀ ਅਦਾਇਗੀ ਖੜੀ ਹੈ, ਜਿਹਦੇ ਕਰਕੇ ਆਯੁਸ਼ਮਾਨ ਕਾਰਡਾਂ ਦਾ ਇਲਾਜ ਬੰਦ ਕਰ ਦਿੱਤਾ ਗਿਆ ਔਰ ਗਰੀਬਾਂ ਨੂੰ ਝਟਕਾ ਇਹ ਬਹੁਤ ਵੱਡਾ। ਤੇ ਸਰਕਾਰ ਕਹਿੰਦੀ ਕਿ ਸਾਡੇ ਕੋਲੇ ਪੈਸਾ ਬੜਾ, ਪੈਸਾ ਖਰਚੀ ਜਾਂਦੇ ਐਡਵਰਟਾਈਜ਼ਮੈਂਟ ਤੇ, ਹੈਲੀਕਾਪਟਰਾਂ ਤੇ, ਤੇ ਜਿਹੜੇ ਲੋਕ ਇੱਥੇ ਸਹੂਲਤਾਂ ਤੋਂ ਵਾਂਝੇ ਬੈਠੇ।
ਸੁਖਵਿੰਦਰ ਜੀ, ਇਹ ਜਿਹੜੀ ਯੋਜਨਾ ਕੇਂਦਰ ਸਰਕਾਰ ਦੀ ਯੋਜਨਾ ਆ ਔਰ ਹਰ ਉਸ ਗਰੀਬ ਵਿਅਕਤੀ ਵਾਸਤੇ ਆ ਕਿ ਜਿਹੜਾ ਆਪ ਖੁਦ ਇਲਾਜ ਜਿਹੜਾ ਨਹੀਂ ਕਰਵਾ ਸਕਦਾ। ਆਯੁਸ਼ਮਾਨ ਯੋਜਨਾ ਬੀਮਾ ਯੋਜਨਾ ਜਿਹਦੇ ਅੰਤਰਗਤ ਪਹਿਲਾਂ ਪੰਜ ਲੱਖ ਸੀ ਤੇ ਹੁਣ ਦਸ ਲੱਖ ਆ। ਔਰ ਤੁਹਾਨੂੰ ਯਾਦ ਹੋਣਾ ਕਿ ਪਿੱਛੇ ਜੇ ਵੀ ਪੰਜਾਬ ਸਰਕਾਰ ਦੇ, ਮਾਫ ਕਰਦਾ, ਪੰਜਾਬ ਦੇ ਕੁਝ ਨਿੱਜੀ ਹਸਪਤਾਲਾਂ ਨੇ ਇਹਨਾਂ ਮਰੀਜ਼ ਇਸ ਸਕੀਮ ਦੇ ਤਹਿਤ ਮਰੀਜ਼ਾਂ ਦਾ ਇਲਾਜ ਕਰਨਾ ਜਿਹੜਾ ਉਹ ਬੰਦ ਕਰ ਦਿੱਤਾ ਸੀ, ਤੇ ਕਾਰਨ ਇਹੋ ਸੀ ਕਿ ਪੰਜਾਬ ਸਰਕਾਰ ਵੱਲੋਂ ਉਹਨਾਂ ਦਾ ਜਿਹੜਾ ਭੁਗਤਾਨ ਆ ਉਹ ਨਹੀਂ ਸੀ ਕੀਤਾ ਗਿਆ। ਔਰ ਅਸੀਂ ਆਪਣੇ ਇਸ ਚੈਨਲ ਤੇ ਉਸ ਖਬਰ ਨੂੰ ਬੜੀ ਜ਼ੋਰ ਸ਼ੋਰ ਨਾਲ ਚੁੱਕਿਆ ਸੀ, ਮੈਨੂੰ ਯਾਦ ਆ। ਤਾਂ ਉਸ ਤੋਂ ਬਾਅਦ ਫਿਰ ਕੁਝ ਸਮੇਂ ਬਾਅਦ ਸਰਕਾਰ ਵੱਲੋਂ ਜਿਹੜਾ ਭੁਗਤਾਨ ਜਿਹੜਾ ਕਰ ਦਿੱਤਾ ਗਿਆ। ਹੁਣ ਪਤਾ ਲੱਗਾ ਕਿ ਫਰਵਰੀ ਮਹੀਨੇ ਤੋਂ ਜਿਹੜੇ ਇਹ ਨਿੱਜ ਸੂਚੀਬੱਧ ਹਸਪਤਾਲ ਨੇ ਜਿਹੜਾ ਇਸ ਸਕੀਮ ਦੇ ਤਹਿਤ ਗਰੀਬ ਲੋਕਾਂ ਦਾ ਇਲਾਜ ਕਰਦੇ ਆ, ਫਰਵਰੀ ਮਹੀਨੇ ਤੋਂ ਬਾਅਦ ਉਹਨਾਂ ਨੂੰ ਸਰਕਾਰ ਵੱਲੋਂ ਜਿਹੜੀ ਆ ਕੋਈ ਵੀ ਅਦਾਇਗੀ ਜਿਹੜੀ ਆ ਉਹ ਨਹੀਂ ਹੋਈ, ਜਿਸ ਦੀ ਰਾਸ਼ੀ ਛੇ ਸੌ ਕਰੋੜ ਰੁਪਈਆ ਜਿਹੜੀ ਬਣਦੀ ਹੈਗੀ।
ਹੁਣ ਸਰਕਾਰ ਕਹਿੰਦੀ ਹੈ ਕਿ ਸਾਡੇ ਕੋਲ ਪੈਸਾ ਹੈ ਨਹੀਂ, ਕਿਉਂਕਿ ਫੰਡ ਜਿਹੜੇ ਨੇ ਕੇਂਦਰ ਸਰਕਾਰ ਦੇ ਨੱਪੇ ਨੇ ਕਿ ਕੇਂਦਰ ਸਰਕਾਰ ਫੰਡ ਜਿਹੜਾ ਨੈਸ਼ਨਲ ਹੈਲਥ ਰੂਰਲ ਮਿਸ਼ਨ ਦੇ ਤਹਿਤ ਜਿਹੜਾ ਫੰਡ ਆ, ਉਹ ਸਰਕਾਰ ਨੇ, ਕੇਂਦਰ ਸਰਕਾਰ ਨੇ ਪੰਜਾਬ ਸਰਕਾਰ ਨੂੰ ਦਿੱਤਾ ਨਹੀਂ। ਦੂਜੇ ਪਾਸੇ ਕੇਂਦਰ ਸਰਕਾਰ ਇਹ ਕਹਿ ਦਿੰਦੀ ਹੈ ਕਿ ਹਾਂ ਭਈ ਮਿੱਤਰ ਪਿਆਰੋ, ਜਿਹੜਾ ਕੁਝ ਅਸੀਂ ਤੁਹਾਨੂੰ ਪਿੱਛੇ ਮੁਹੱਈਆ ਕੀਤਾ ਪਹਿਲਾਂ ਉਹਨਾਂ ਦਾ ਸਰਟੀਫਿਕੇਟ ਲਿਆ ਕੇ ਦਿਓ ਕਿ ਕਿੱਥੇ ਕਿੱਥੇ ਫੰਡ ਵਰਤੇ ਆ, ਤਾਂ ਜੋ ਤੁਸੀਂ ਫੰਡ ਵਰਤੇ ਸਾਨੂੰ ਪਤਾ ਲੱਗ ਸਕੇ, ਹੋਰ ਤੁਸੀਂ ਫੰਡ ਲਓ। ਤਾਂ ਸਿੱਧੂ ਸਾਹਿਬ, ਪੰਜਾਬ ਸਰਕਾਰ ਉਸ ਮੁੱਦੇ ਤੇ ਬਿਲਕੁਲ ਅਵੀਸਲੀ ਹੋ ਜਾਂਦੀ ਹੈ, ਘੇਸਲ ਮਾਰ ਜਾਂਦੀ ਹੈ, ਕੁਝ ਵੀ ਨਾ ਸਰਟੀਫਿਕੇਟ ਦੇਣ ਦੀ ਗੱਲ ਕਰਦੀ ਹੈ ਤੇ ਨਾ ਇਹ ਦੱਸਦੀ ਹੈ ਕਿ ਅਸੀਂ ਪੈਸੇ ਕਿੱਥੇ ਖਰਚੇ। ਤਾਂ ਫਿਰ ਕੇਂਦਰ ਸਰਕਾਰ ਨੇ ਤਾਂ ਫੰਡ ਜਿਹੜੇ ਉਹ ਡੱਕਣੇ ਹੀ ਡੱਕਣੇ ਆ। ਇੱਥੇ ਮੈਂ ਕੇਂਦਰ ਸਰਕਾਰ ਦੀ ਸ਼ਲਾਘਾ ਜਿਹੜੀ ਆ ਉਹ ਨਹੀਂ ਕਰ ਰਿਹਾ, ਤਾਂ ਨਾ ਹੀ ਮੈਂ ਪੰਜਾਬ ਸਰਕਾਰ ਦੀ ਕਿਸੇ ਕਿਸਮ ਦੀ ਗੱਲ ਕਰ ਰਿਹਾ ਇਹਨਾਂ ਦੇ ਖਿਲਾਫ ਜਾਂ ਇਹਨਾਂ ਦੇ ਹੱਕ 'ਚ ਕਰ ਰਿਹਾ। ਮੈਂ ਗੱਲ ਇਹ ਕਰ ਰਿਹਾ ਕਿ ਜੇਕਰ ਤੁਹਾਨੂੰ ਕੇਂਦਰ ਸਰਕਾਰ ਵੱਲੋਂ ਫੰਡ ਆਉਂਦਾ ਤੇ ਫਿਰ ਠੀਕ ਤਰੀਕੇ ਨਾਲ ਉਸ ਦੀ ਵਰਤੋਂ ਕਰਕੇ ਉਸ ਦਾ ਸਰਟੀਫਿਕੇਟ ਜਿਹੜਾ ਕੇਂਦਰ ਸਰਕਾਰ ਨੂੰ ਭੇਜੋ, ਤਾਂ ਜੋ ਤੁਹਾਨੂੰ ਅੱਗੇ ਹੋਰ ਫੰਡ ਜਾਰੀ ਕਰ ਸਕਣ, ਨਾ ਕਿ ਇਸ ਦਾ ਬੋਝ ਜਿਹੜਾ ਆਮ ਸਧਾਰਨ ਵਿਅਕਤੀ ਤੇ ਜਿਹੜਾ ਪਵੇ। ਹੁਣ ਇਹ ਜਿਹੜੀ ਬੀਮਾ ਯੋਜਨਾ ਜਿਹੜੀ ਆ, ਇਸ ਨੂੰ ਨਿੱਜੀ ਹਸਪਤਾਲਾਂ ਵਾਲਿਆਂ ਨੇ ਇਲਾਜ ਕਰਨਾ ਬੰਦ ਕਰ ਦਿੱਤਾ ਤੇ ਇਸ ਦਾ ਝਟਕਾ ਜਿਹੜਾ, ਜਿਸ ਤਰ੍ਹਾਂ ਦੀ ਗੱਲ ਤੁਸੀਂ ਕੀਤੀ ਆ, ਉਹ ਉਹਨਾਂ ਲੋਕਾਂ ਨੂੰ ਪਿਆ ਆ ਕਿ ਜਿਹੜੇ ਲੋਕ ਮਹਿੰਗੇ ਹਸਪਤਾਲਾਂ ਦੇ ਵਿੱਚ ਇਲਾਜ ਕਰਾਉਣ ਤੋਂ ਅਸਮਰੱਥ ਸਨ ਤੇ ਇਹਨਾਂ ਹਸਪਤਾਲਾਂ ਵਿੱਚ ਜਾ ਕੇ ਸਰਕਾਰ ਦੀ ਯੋਜਨਾ ਦਾ ਲਾਭ ਉਠਾਉਂਦੇ ਸਨ। ਤੇ ਜੇਕਰ ਹੁਣ ਇਹਨਾਂ ਹਸਪਤਾਲਾਂ ਦੇ ਵਿੱਚ ਜਿੱਥੇ ਉਹ ਪਹਿਲਾਂ ਇਸ ਯੋਜਨਾ ਦੇ ਤਹਿਤ ਇਲਾਜ ਕਰਵਾ ਰਹੇ ਸਨ ਤੇ ਦੂਜੇ ਪਾਸੇ ਉਹਨਾਂ ਨੇ ਬੰਦ ਕਰਤਾ ਹਸਪਤਾਲ ਦੇ ਮਾਲਕ ਨੇ ਜਾਂ ਮੈਨੇਜਮੈਂਟਾਂ ਨੇ, ਤੇ ਇਸ ਦਾ ਸਿੱਧਾ ਅਸਰ ਜਿਹੜਾ ਆਮ ਲੋਕਾਂ ਤੇ ਪੈ ਰਿਹਾ ਆ। ਹੁਣ ਵੱਖਰੀ ਗੱਲ ਆ ਕਿ ਜਿਹੜੇ ਹੈਲਥ ਮੰਤਰੀ ਨੇ ਉਹ ਕਹਿ ਰਹੇ ਨੇ ਕਿ ਫੰਡ ਜਿਹੜਾ ਜਲਦੀ ਰਿਲੀਜ਼ ਕਰ ਦਿੱਤਾ ਜਾਊਗਾ। ਹੁਣ ਪਤਾ ਨਹੀਂ ਉਹ ਕਦੋਂ ਕਰਦੇ ਜਾਂ ਕਦੋਂ ਨਹੀਂ ਕਰਦੇ। ਫਰਵਰੀ ਮਹੀਨੇ ਤੋਂ ਬਾਅਦ ਜੇਕਰ ਅਜੇ ਤੱਕ ਇਹਨਾਂ ਹਸਪਤਾਲਾਂ ਨੂੰ ਉਹਨਾਂ ਦਾ ਫੰਡ ਜਿਹੜਾ ਭੁਗਤਾਨ ਰਾਸ਼ੀ ਦਾ ਭੁਗਤਾਨ ਨਹੀਂ ਹੋਇਆ, ਤਾਂ ਫਿਰ ਆਉਂਦਿਆਂ ਦਿਨਾਂ 'ਚ ਕੀ ਆਸ ਕੀਤੀ ਜਾ ਸਕਦੀ ਹੈ? ਕਿਉਂਕਿ ਹੁਣ ਹਰਿਆਣੇ ਦੇ ਵਿੱਚ ਵੀ ਚੋਣਾਂ ਆ ਗਈਆਂ ਨੇ, ਉੱਥੇ ਫਿਰ Aam Aadmi Party ਨੂੰ ਚਾਹੀਏ ਹੋਣਾ ਕਿ ਉੱਥੇ ਵੀ ਪੈਸੇ ਖਰਚਣੇ ਆ, ਉੱਥੇ ਵੀ ਇਸ਼ਤਿਹਾਰਬਾਜ਼ੀ ਕਰਨੀ ਹੈ। ਦੂਸਰੇ ਪਾਸੇ ਪੰਚਾਇਤੀ ਚੋਣਾਂ ਨੂੰ ਲੈ ਕੇ ਜਿਸ ਤਰੀਕੇ ਨਾਲ Aam Aadmi Party ਖੇਡਾਂ ਖੇਡਦੀ ਪਈ ਆ, ਉੱਥੇ ਵੀ ਪੈਸੇ ਦੀ ਵਰਤੋਂ ਇਹਨਾਂ ਨੇ ਕਰਨੀ ਆ। ਤਾਂ ਇਹ ਸਾਰੇ ਵਰਤਾਰੇ ਦੇ ਵਿੱਚ ਆਮ ਆਦਮੀ ਇਹਨਾਂ ਦੀ ਨਜ਼ਰ 'ਚ ਹੈ ਕਿੱਥੇ? ਉਹ ਹਸਪਤਾਲਾਂ ਦੇ ਵਿੱਚ, ਮਹਿੰਗੇ ਹਸਪਤਾਲਾਂ ਦੇ ਵਿੱਚ ਜਿਹੜੇ ਵੱਡੇ ਡਾਕਟਰਾਂ ਕੋਲ ਛਿੱਲ ਲਵਾਏ, ਇਹ ਸਰਕਾਰ ਨੂੰ ਮੇਰਾ ਨਹੀਂ ਖਿਆਲ ਸਿੱਧੂ ਸਾਹਿਬ ਕੋਈ ਫਰਕ ਪੈਂਦਾ। ਜੇਕਰ ਫਰਕ ਪੈਂਦਾ ਹੁੰਦਾ ਤਾਂ ਜਿਸ ਤਰੀਕੇ ਨਾਲ ਕੇਂਦਰ ਨੇ ਇੰਨੀ ਗੱਲ ਕਹੀ ਸੀ ਕਿ ਜਿਹੜਾ ਆਮ ਮੁਹੱਲਾ ਕਲੀਨਿਕ ਤੁਸੀਂ ਖੋਲ੍ਹੇ ਆ ਤਾਂ ਉਹਨਾਂ ਦੇ ਉੱਤੇ ਅਸੀਂ ਰਾਸ਼ੀ ਨਹੀਂ ਦੇਣੀ, ਤੁਸੀਂ ਪ੍ਰਾਇਮਰੀ ਹੈਲਥ ਸੈਂਟਰ ਦੁਬਾਰਾ ਸ਼ੁਰੂ ਕਰੋ, ਅਸੀਂ ਤੁਹਾਨੂੰ ਰਾਸ਼ੀ ਦਿੰਦੇ ਆ। ਪਰ ਇਹਨਾਂ ਨੇ ਆਪਣੇ ਸਿਆਸੀ ਹਿੱਤਾਂ ਦੀ ਪੂਰਤੀ ਕਾਰਨ ਸਿੱਧੂ ਸਾਹਿਬ ਕੇਂਦਰ ਸਰਕਾਰ ਦੀ ਉਸ ਤਜਵੀਜ਼ ਨੂੰ ਠੁਕਰਾਤਾ ਤੇ ਉਹ ਕਿੰਨਾ ਫੰਡ ਸੀ ਜਿਹੜਾ ਪ੍ਰਾਇਮਰੀ ਹੈਲਥ ਸੈਂਟਰਾਂ ਦੇ ਵਿੱਚ ਕੇਂਦਰ ਸਰਕਾਰ ਨੇ ਜਾਰੀ ਕਰਨਾ ਸੀ, ਪਰ ਇਹਨਾਂ ਨੇ ਆਪਣੇ ਸਿਆਸੀ ਮਨੋਰਥ ਦੀ ਪੂਰਤੀ ਵਾਸਤੇ ਉਸ ਚੀਜ਼ ਨੂੰ ਟਕਰਾ ਠੁਕਰਾਤਾ। ਤੇ ਹੁਣ ਤੁਸੀਂ ਦੇਖ ਲਓ ਮੁਹੱਲਾ ਕਲੀਨਿਕਾਂ ਦਾ ਕੀ ਹਾਲ ਆ ਤੇ ਜਿਹੜੇ ਪ੍ਰਾਇਮਰੀ ਹੈਲਥ ਸੈਂਟਰ ਚੱਲਦੇ ਪਏ ਆ ਉਹਨਾਂ ਦਾ ਕੀ ਹਾਲ ਆ। ਤੇ ਦੂਜੇ ਪਾਸੇ ਹੁਣ ਜਿਸ ਤਰੀਕੇ ਦਾ ਆਹ ਕੰਮ ਹੋ ਗਿਆ, ਜਿਹਨਾਂ ਨਿੱਜੀ ਹਸਪਤਾਲਾਂ ਨੇ ਵੀ ਗਰੀਬ ਲੋਕਾਂ ਦਾ ਇਲਾਜ ਕਰਨਾ ਬੰਦ ਕਰ ਦਿੱਤਾ, ਇਹਦੇ ਨਾਲ Aam Aadmi Party ਦੇ ਉਹ ਦਾਅਵੇ ਜਿਹੜੇ ਕਹਿੰਦੇ ਹੁੰਦੇ ਸੀ ਕਿ ਅਸੀਂ ਸਿਹਤ ਦੇ ਖੇਤਰ ਦੇ ਵਿੱਚ ਕ੍ਰਾਂਤੀ ਲਿਆ ਦਾਂਗੇ, ਸਿੱਧੂ ਸਾਹਿਬ ਕ੍ਰਾਂਤੀ ਤੇ ਨਹੀਂ ਆਈ।
ਪਰ ਲੋਕੀ ਜਿਹੜੇ ਨੇ ਉਹ ਬੁਰੀ ਤਰ੍ਹਾਂ ਝਟਕਾਏ ਗਏ ਨੇ ਇਹਨਾਂ ਦੀ ਇਹਨਾਂ ਨੀਤੀਆਂ ਤੋਂ, ਕਿਉਂਕਿ ਇਹਨਾਂ ਦੀਆਂ ਨੀਤੀਆਂ ਕਿਸੇ ਵੀ ਪੱਖ ਤੋਂ ਮੈਂ ਨਹੀਂ ਕਹਿ ਸਕਦਾ ਕਿ ਗਰੀਬ ਬੰਦੇ ਦੇ ਹੱਕ ਦੇ ਵਿੱਚ ਨਹੀਂ, ਚਾਹੇ ਉਹ ਕਿਰਾਏ ਦੇ ਸੰਦਰਭ 'ਚ ਲਾ ਲਓ, ਚਾਹੇ ਪੈਟਰੋਲ ਦੇ ਸੰਬੰਧ 'ਚ ਲਾ ਲਓ, ਚਾਹੇ ਡੀਜ਼ਲ ਦੇ ਸੰਦਰਭ 'ਚ ਲਾ ਲਓ, ਤੇ ਚਾਹੇ ਆਹ ਜਿਹੜਾ ਵਰਤਾਰਾ ਹੁਣ ਸਾਹਮਣੇ ਆਇਆ ਕਿ ਜਿਹਤੇ ਸਰਕਾਰ ਨੇ ਭੁਗਤਾਨ ਹੀ ਨਹੀਂ ਕੀਤਾ, ਇਹਦੇ ਨਾਲ ਨਾ ਤਾਂ ਕਿਸੇ ਵਿਧਾਇਕ ਨੂੰ ਫਰਕ ਪੈਣਾ, ਨਾ ਕਿਸੇ ਮੰਤਰੀ ਨੂੰ ਪੈਣਾ, ਤਾਂ ਨਾ ਮੁੱਖ ਮੰਤਰੀ ਨੂੰ ਪੈਣਾ। ਸਿੱਧੂ ਸਾਹਿਬ, ਰਗੜੇ ਸਧਾਰਨ ਲੋਕ ਜਾਣੇ ਆ, ਜਿਨ੍ਹਾਂ ਵਾਸਤੇ ਉਹ ਜਿਹੜੀ ਬੀਮਾ ਯੋਜਨਾ ਸੀ ਇੱਕ ਬੜਾ ਵੱਡਾ ਸੰਜੀਵਨੀ ਬੂਟੀ ਸੀ ਕਿ ਜਦੋਂ ਵੀ ਕੋਈ ਇਲਾਜ, ਕੋਈ ਭੈੜੀ ਜਾਂ ਗੰਭੀਰ ਬਿਮਾਰੀ ਲੱਗਦੀ, ਅਗਲਾ ਉਸੇ ਵਕਤ ਜਾ ਕੇ ਨਿੱਜੀ ਹਸਪਤਾਲਾਂ 'ਚ ਆਪਣਾ ਇਲਾਜ ਕਰਵਾ ਲੈਂਦਾ ਸੀ। ਪਰ ਜੇਕਰ ਹੁਣ ਉਹਨਾਂ ਨੇ ਵੀ ਹੱਥ ਖਿੱਚ ਲਿਆ ਤਾਂ ਇਹ ਸਰਕਾਰ ਦੇ ਵਿੱਚ ਫਿਰ ਸਧਾਰਨ ਬੰਦੇ ਦਾ ਤਾਂ ਸਿੱਧੂ ਸਾਹਿਬ ਰੱਬ ਹੀ ਰਾਖਾ, ਹੋਰ ਇਸ ਤੋਂ ਵੱਧ ਕੀ ਕਿਹਾ ਜਾ ਸਕਦਾ।
ਚਲੋ ਉਧਰ ਅਣਖੀ ਸਾਹਿਬ, ਦਿੱਲੀ ਦੀ Aam Aadmi Party ਦੀ ਸਰਕਾਰ ਜਿਹੜੀ ਹੈ, ਕੇਜਰੀਵਾਲ ਸਰਕਾਰ ਹੈ, ਉਹਨੂੰ ਬਰਖਾਸਤ ਕਰਨ ਵਾਸਤੇ ਦਿੱਲੀ ਭਾਜਪਾ ਦੇ ਵੱਲੋਂ ਇੱਕ ਚਿੱਠੀ ਜਿਹੜੀ ਆ ਰਾਸ਼ਟਰਪਤੀ ਨੂੰ ਲਿਖੀ ਗਈ ਸੀ। ਉਹਨਾਂ ਨੇ ਕਿਹਾ ਕਿ ਭਾਈ ਮੁੱਖ ਮੰਤਰੀ ਜੇਲ੍ਹ ਦੇ ਵਿੱਚ ਹੈ ਤੇ ਸੰਵਿਧਾਨਿਕ ਸੰਕਟ ਜਿਹੜਾ ਉਹ ਬਣਿਆ ਹੋਇਆ ਦਿੱਲੀ ਦੇ ਵਿੱਚ। ਉਹਨਾਂ ਨੇ ਲਿਖ ਕੇ ਦਿੱਤਾ ਉੱਥੇ ਰਾਸ਼ਟਰਪਤੀ ਸਾਹਿਬ, ਔਰ ਰਾਸ਼ਟਰਪਤੀ ਸਾਹਿਬ ਨੇ ਹੁਣ ਉਹ ਲੈਟਰ ਜਿਹੜੀ ਹੈ ਅੱਗੇ ਗ੍ਰਹਿ ਮੰਤਰਾਲੇ ਨੂੰ ਭੇਜ ਦਿੱਤੀ ਹੈ। ਹਾਲਾਂਕਿ ਦਿੱਲੀ ਦੇ ਵਿੱਚ ਅਗਲੇ ਸਾਲ ਚੋਣਾਂ ਹੋਣ ਹੀ ਵਾਲੀਆਂ ਨੇ, ਕੁਝ ਹੀ ਮਹੀਨੇ ਜਿਹੜੇ ਉਹ ਬਾਕੀ ਹੈ, ਪਰ ਜਿਹੋ ਜਿਹੇ ਹਾਲਾਤ ਪੈਦਾ ਹੋ ਗਏ ਹੈ ਔਰ ਕੇਜਰੀਵਾਲ ਜੇਲ੍ਹ 'ਚ ਬੈਠੇ ਵੀ ਕੁਰਸੀ ਜਿਹੜੀ ਆ ਉਹ ਛੱਡ ਨਹੀਂ ਰਹੇ, ਬਹੁਤ ਸਾਰੀਆਂ ਫਾਈਲਾਂ ਦਾ ਨਾਂ ਨਿਕਲਣਾ, ਸੰਵਿਧਾਨਿਕ ਸੰਕਟ ਤਾਂ ਵਾਕਈ ਬਣਿਆ ਹੋਇਆ। ਔਰ ਹਾਲਾਂਕਿ ਇਸ ਨੂੰ ਪੋਲੀਟੀਕਲ ਰੰਗਤ ਤੋਂ ਭਾਜਪਾ ਨੇ ਦਿੱਤਾ ਹੈ ਜਾਂ ਫਿਰ ਵਾਕਈ ਸੱਚਮੁੱਚ ਦਿੱਤਾ, ਉਹਦਾ ਗੱਲ ਵੱਖਰੀ ਹੈ, ਪਰ ਸੰਵਿਧਾਨਿਕ ਸੰਕਟ ਜਿਹੜਾ ਉਹ ਵਾਕਈ ਬਣਿਆ ਹੋਇਆ ਹੈ ਔਰ ਕੇਜਰੀਵਾਲ ਜੇਲ੍ਹ ਦੇ ਵਿੱਚ ਹੋਣ ਦੇ ਕਾਰਨ ਬਹੁਤ ਸਾਰੇ ਕੰਮਕਾਜ ਠੱਪ ਵੀ ਪਏ ਹੋਏ ਹੈ। ਔਰ ਹੈਰਾਨੀ ਦੀ ਗੱਲ ਹੈ ਕਿ ਬਦਲਾਵ ਦੀਆਂ ਗੱਲਾਂ ਕਰਨ ਵਾਲੀ Aam Aadmi Party, ਕਿਉਂਕਿ ਬਦਲਾਵ ਹੀ ਹੈ ਅਣਖੀ ਸਾਹਿਬ ਇਹ ਵੀ, ਕਿਉਂਕਿ ਜਦੋਂ ਪਹਿਲਾਂ ਕੋਈ ਮੁੱਖ ਮੰਤਰੀ ਜੇਲ੍ਹ ਦੇ ਵਿੱਚ ਜਾਂਦਾ ਸੀ ਤਾਂ ਉਹ ਜਾਣ ਤੋਂ ਪਹਿਲਾਂ ਕੋਈ ਅਸਤੀਫਾ ਦੇ ਜਾਂਦਾ ਸੀ ਕਿ ਭਾਈ ਠੀਕ ਹੈ, ਜਦੋਂ ਬਣਨਾ ਹੋਊਗਾ ਜੇਲ੍ਹ ਤੋਂ ਬਾਹਰ ਆ ਕੇ ਦੁਬਾਰਾ ਬਣ ਜਾਂਗੇ। ਹੁਣ ਬਦਲਾਵ ਇਹ ਹੋਇਆ ਕਿ ਇਹਨਾਂ ਦਾ ਮੁੱਖ ਮੰਤਰੀ ਜੇਲ੍ਹ ਵੀ ਚਲਾ ਗਿਆ ਤੇ ਬਦਲਾਵ ਦੇ ਤੌਰ ਤੇ ਉਹ ਕਹਿੰਦੇ ਕਿ ਅਸੀਂ ਅਸਤੀਫਾ ਨਹੀਂ ਦੇਣਾ, ਪਹਿਲਾਂ ਵਾਲੇ ਦੇ ਦਿੰਦੇ ਸੀ ਅਸਤੀਫਾ ਜੇਲ੍ਹ ਜਾਣ ਲੱਗੇ, ਪਰ ਅਸੀਂ ਨਹੀਂ ਦੇਣਾ। ਤੇ ਹੁਣ ਰਾਸ਼ਟਰਪਤੀ ਨੂੰ ਦਿੱਲੀ ਭਾਜਪਾ ਨੇ ਚਿੱਠੀ ਲਿਖ ਦਿੱਤੀ ਹੈ ਕਿ ਭਾਈ ਇੱਥੇ ਸਰਕਾਰ ਬਰਖਾਸਤ ਕੀਤੀ ਜਾਵੇ, ਕੇਜਰੀਵਾਲ ਜੇਲ੍ਹ ਦੇ ਵਿੱਚ ਹੈ, ਮੁੱਖ ਮੰਤਰੀ ਜੇਲ੍ਹ 'ਚ ਹੈ, ਸੰਵਿਧਾਨਿਕ ਸੰਕਟ ਬਣ ਗਿਆ। ਹੁਣ ਉਹ ਬਰਖਾਸਤ ਕਰਨ ਵਾਲੀ ਮੰਗ ਦਾ ਜਿਹੜਾ ਪੱਤਰ ਹੈ ਉਹ ਰਾਸ਼ਟਰਪਤੀ ਨੇ ਅੱਗੇ ਗ੍ਰਹਿ ਮੰਤਰਾਲੇ ਨੂੰ ਭੇਜਤਾ। ਕਿਵੇਂ ਦੇਖਦੇ ਹੋ ਕਿ ਵਾਕਈ ਕਿਸੇ ਵਾਲੇ ਪਾਸੇ ਨੂੰ ਗੱਲ ਵੱਧ ਸਕਦੀ ਹੈ, ਤੋੜਨ ਵਾਲੇ ਪਾਸੇ ਨੂੰ ਸਰਕਾਰ? ਮਹੀਨੇ ਦਾ ਕੁਝ ਹੀ ਬਾਕੀ ਰਹਿ ਗਏ।
ਸੁਖਵਿੰਦਰ ਜੀ, ਤੁਸੀਂ ਬਦਲਾਵ ਦੀ ਗੱਲ ਕੀਤੀ, ਬੜੀ ਸੋਹਣੀ ਉਦਾਹਰਨ ਦਿੱਤੀ ਆ ਕਿ ਵਾਕਈ ਇਹ ਵੀ ਇੱਕ ਇਹਨਾਂ ਦਾ ਬਦਲਾਵ ਹੈਗਾ ਕਿ ਮੁੱਖ ਮੰਤਰੀ ਅਸਤੀਫਾ ਨਹੀਂ ਦਊਗਾ, ਉਹ ਕਹਿੰਦਾ ਮੈਂ ਜੇਲ੍ਹ 'ਚ ਜਾ ਕੇ ਕੰਮ ਚਲਾਵਾਂਗਾ। ਸਿੱਧੂ ਸਾਹਿਬ, ਚਲੋ ਭਾਜਪਾ ਦੀ ਜਿਹੜੀ ਚਿੱਠੀ ਪਾਈ ਆ ਇਹਦੇ ਸੰਬੰਧੀ ਤਾਂ ਆਪਾਂ ਗੱਲ ਬਾਅਦ 'ਚ ਕਰਦੇ ਹਾਂ। ਮੈਨੂੰ ਯਾਦ ਆ ਕਿ ਜਦੋਂ ਅਰਵਿੰਦ ਕੇਜਰੀਵਾਲ ਜੇਲ੍ਹ ਦੇ ਵਿੱਚ ਗਏ ਤਾਂ ਉਸ ਵਕਤ ਇਸ ਗੱਲ ਦਾ ਰੌਲਾ ਪੈ ਗਿਆ ਸੀ, ਉਸ ਗੱਲ ਦਾ ਰੌਲਾ ਪਿਆ ਸੀ ਉਸ ਵੇਲੇ ਕਿ ਹਾਂ ਭਈ ਇਹਨਾਂ ਨੂੰ ਅਸਤੀਫਾ ਦੇਣਾ ਚਾਹੀਦਾ, ਔਰ ਹਾਈ ਕੋਰਟ ਦੇ ਵਿੱਚ ਇਹ ਗੱਲ ਕਹੀ ਗਈ ਸੀ ਕਿ ਜੇਕਰ ਫਾਈਲਾਂ ਦੇ ਉੱਤੇ ਕੰਮ ਨਹੀਂ ਹੁੰਦਾ ਔਰ ਕੰਮ ਫਾਈਲਾਂ ਵੱਧਦੀਆਂ ਜਾਂਦੀਆਂ ਨੇ, ਤਾਂ ਫਿਰ ਹਾਈ ਕੋਰਟ ਇਹਦੇ ਸੰਬੰਧੀ ਕੋਈ ਫੈਸਲਾ ਲੈ ਸਕਦੀ ਹੈ। ਮੈਨੂੰ ਅਜੇ ਤੱਕ ਯਾਦ ਹੈ, ਹਾਈ ਕੋਰਟ ਦੀ ਰੂਲਿੰਗ ਸੀ ਉਸ ਸਮੇਂ ਕਿ ਜੇਕਰ ਫਾਈਲਾਂ ਵੱਧਦੀਆਂ ਜਾਂਦੀਆਂ ਨੇ, ਜੇ ਵਿਭਾਗਾਂ ਦਾ ਕੰਮ ਬੰਦ ਹੋਵੇਗਾ, ਤਾਂ ਫਿਰ ਹਾਈ ਕੋਰਟ ਇਸ ਸੰਬੰਧ ਦੇ ਵਿੱਚ ਕੋਈ ਫੈਸਲਾ ਲੈ ਸਕਦਾ। ਉਹ ਪਤਾ ਨਹੀਂ ਕਿ ਕੀ ਗੱਲ ਹੋਈ ਜਾਂ ਕਿਉਂ ਨਹੀਂ ਹੋਈ, ਹਾਈ ਕੋਰਟ ਉਸ ਮੁੱਦੇ ਤੇ ਦਿੱਲੀ ਹਾਈ ਕੋਰਟ ਨੇ ਪਤਾ ਨਹੀਂ ਕਿਉਂ ਨਹੀਂ ਕੋਈ ਕਾਰਵਾਈ ਕੀਤੀ। ਪਰ ਹੁਣ ਜਿਸ ਤਰੀਕੇ ਨਾਲ ਭਾਜਪਾ ਨੇ ਚਿੱਠੀ ਲਿਖ ਦਿੱਤੀ ਆ ਆ ਰਾਸ਼ਟਰਪਤੀ ਹੁਣਾਂ ਨੂੰ, ਤੇ ਰਾਸ਼ਟਰਪਤੀ ਹੁਣਾਂ ਨੇ ਕੇਂਦਰੀ ਗ੍ਰਹਿ ਮੰਤਰਾਲੇ ਨੂੰ ਇੱਕ ਉਹੀ ਪੱਤਰ ਫਾਰਵਰਡ ਕਰਕੇ ਉਹਨਾਂ ਦੀ ਰਾਏ ਜਿਹੜੀ ਮੰਗੀ ਆ, ਤਾਂ ਸੰਭਾਵਨਾ ਤਾਂ ਸਿੱਧੂ ਸਾਹਿਬ ਫਿਰ ਇਹੋ ਹੀ ਹੈ ਕਿ ਜਿਹੜੀ ਇਸ ਵੇਲੇ ਕੇਂਦਰ ਸਰਕਾਰ ਆ ਉਹ ਇਹਦੇ ਸੰਬੰਧੀ ਕੋਈ ਗੰਭੀਰ ਫੈਸਲਾ ਲੈ ਸਕਦੀ ਹੈ, ਕਿਉਂਕਿ ਜਿਸ ਤਰੀਕੇ ਨਾਲ ਭਾਜਪਾ ਨੇ ਇਲਜ਼ਾਮ ਲਾਏ ਨੇ ਕਿ ਛੇਵੇਂ ਪੇ ਕਮਿਸ਼ਨ ਦਾ ਗਠਨ ਨਹੀਂ ਕੀਤਾ ਔਰ ਕੈਗ ਦੀ ਰਿਪੋਰਟ ਦੇ ਉੱਤੇ ਕੋਈ ਵੀ ਜਿਹੜੀ ਕਾਰਵਾਈ ਆ ਮੌਜੂਦਾ ਦਿੱਲੀ ਸਰਕਾਰ ਨੇ ਨਹੀਂ ਕੀਤੀ, ਕਿਉਂਕਿ ਮੁੱਖ ਮੰਤਰੀ ਸਾਹਿਬ ਤਾਂ ਜੇਲ੍ਹ 'ਚ ਨੇ, ਮੁੱਖ ਮੰਤਰੀ ਸਾਹਿਬ ਕੋਲ ਕੋਈ ਵੀ ਮਹਿਕਮਾ ਨਹੀਂ ਹੈ, ਪਰ ਫਿਰ ਵੀ ਉਹ ਮੁੱਖ ਮੰਤਰੀ ਨੇ। ਤਾਂ ਜੇਕਰ ਉਹਨਾਂ ਦੇ ਜੇਲ੍ਹ ਵਿੱਚ ਜਾਣ ਦੇ ਕਾਰਨ ਇਹਨਾਂ ਚੀਜ਼ਾਂ ਦੇ ਉੱਤੇ ਅਸਰ ਪੈਂਦਾ, ਤਾਂ ਸੁਭਾਵਿਕ ਹੈ ਕਿ ਸੰਵਿਧਾਨਕ ਸੰਕਟ ਹੈਗਾ। ਹੁਣ ਇਹ ਸੰਵਿਧਾਨਕ ਸੰਕਟ ਨੂੰ ਕਿਸ ਤਰੀਕੇ ਨਾਲ ਦੂਰ ਕਰਨਾ, ਇਹ ਤਾਂ ਰਾਸ਼ਟਰਪਤੀ ਹੁਣਾਂ ਨੇ ਦੇਖਣਾ। ਪਰ ਜਿਸ ਤਰੀਕੇ ਦੀਆਂ ਰਾਜਨੀਤੀ ਇਸ ਵੇਲੇ ਦਿੱਲੀ ਦੇ ਵਿੱਚ Aam Aadmi Party ਕਰ ਰਹੀ ਆ ਔਰ ਜਿਸ ਤਰੀਕੇ ਨਾਲ ਅਰਵਿੰਦ ਕੇਜਰੀਵਾਲ ਆਪਣੇ ਆਪ ਨੂੰ ਤਰਸ ਦਾ ਪਾਤਰ ਬਣਾ ਕੇ ਇਸ ਗੱਲ ਦੀ ਕੋਸ਼ਿਸ਼ ਹੈ ਕਿ ਜਿੰਨੀ ਜਲਦੀ ਹੋ ਜੇ ਮੈਨੂੰ ਜ਼ਮਾਨਤ ਮਿਲ ਜੇ ਤੇ ਮੈਂ ਜੇਲ੍ਹ ਤੋਂ ਬਾਹਰ ਆ ਜਾ, ਸਿੱਧੂ ਸਾਹਿਬ ਲੱਗਦਾ ਕਿ ਜਿਹੜੀ ਕੇਂਦਰ ਸਰਕਾਰ ਆ ਉਹ ਵੀ ਪੂਰਨ ਤੌਰ ਤੇ ਜਿਹੜੀ ਜਾਂ ਕੇਂਦਰ ਦੀ ਹਾਂ ਕੇਂਦਰ ਸਰਕਾਰ ਆ ਜਾਂ ਭਾਜਪਾ ਆ, ਉਹ ਵੀ ਪੂਰਨ ਤੌਰ ਤੇ ਕਰੋ ਜਾਂ ਮਰੋ ਦੀ ਨੀਤੀ ਦੇ ਤਹਿਤ ਹੀ ਇਸ ਵੇਲੇ ਦਿੱਲੀ ਸਰਕਾਰ ਦੇ ਨਾਲ ਚੱਲਦੀ ਪਈ ਆ। ਹੁਣ ਜਿਸ ਤਰੀਕੇ ਦਾ ਉਹਨਾਂ ਨੇ ਸੰਵਿਧਾਨਕ ਸੰਕਟ ਦਾ ਗੱਲ ਕੀਤੀ ਆ ਭਾਜਪਾ ਨੇ ਚਿੱਠੀ ਲਿਖ ਕੇ, ਤਾਂ ਇੱਕ ਕਿਸਮ ਦਾ ਬਾਲ ਜਿਹੜੀ ਆ ਉਹਨਾਂ ਰਾਸ਼ਟਰਪਤੀ ਨੂੰ ਦਿੱਤੀ ਤੇ ਰਾਸ਼ਟਰਪਤੀ ਉਹਨਾਂ ਨੇ ਉਹ ਜਿਹੜੀ ਬਾਲ ਆ ਹੁਣ ਕੇਂਦਰੀ ਗ੍ਰਹਿ ਮੰਤਰਾਲੇ ਦੇ ਡੀਜ ਸੁੱਟ ਦਿੱਤੀ ਆ। ਤਾਂ ਹੁਣ ਕੇਂਦਰੀ ਗ੍ਰਹਿ ਮੰਤਰਾਲੇ ਕਿਹੋ ਜਿਹੀ ਰਿਪੋਰਟ ਦਿੰਦਾ ਤੇ ਫਿਰ ਉਸ ਤੋਂ ਬਾਅਦ ਰਾਸ਼ਟਰਪਤੀ ਕਿਹੋ ਜਿਹੀ ਕਾਰਵਾਈ ਕਰਦੇ ਆ, ਸਿੱਧੂ ਸਾਹਿਬ ਆਉਂਦੇ ਦਿਨਾਂ ਦੇ ਵਿੱਚ ਤਾਂ ਫਿਰ ਦਿੱਲੀ ਸਰਕਾਰ ਵਾਸਤੇ ਸਰਕਾਰ ਵਾਸਤੇ ਅਸੀਂ ਕਹਿ ਸਕਦੇ ਹਾਂ ਕਿ ਇਹ ਖਤਰੇ ਦੇ ਦਿਨ ਹੋ ਸਕਦੇ ਆ। ਪਰ ਹਾਂ, ਦੂਜੇ ਪਾਸੇ ਜਿਸ ਤਰੀਕੇ ਨਾਲ ਤੁਸੀਂ ਗੱਲ ਕਰ ਰਹੇ ਜੀ ਕਿ ਅਗਲੇ ਸਾਲ ਵਿਧਾਨ ਸਭਾ ਦੀਆਂ ਚੋਣਾਂ ਹੋਣੀਆਂ ਨੇ, ਤੇ ਮੈਨੂੰ ਨਹੀਂ ਲੱਗਦਾ ਕਿ ਕਿਸੇ ਵੀ ਸੂਰਤ ਵਿੱਚ ਦਿੱਲੀ ਸਰਕਾਰ, ਮਾਫ ਕਰਨਾ, ਕੇਂਦਰ ਸਰਕਾਰ ਅਜਿਹਾ ਕੁਝ ਕਰਕੇ ਇਹਨਾਂ ਨੂੰ ਜਿੰਦਾ ਸ਼ਹੀਦ ਬਣਾ ਦੇਵੇ, ਕਿਉਂਕਿ ਜੇਕਰ ਕੇਂਦਰ ਸਰਕਾਰ ਨੇ ਦਿੱਲੀ ਸਰਕਾਰ ਤੋੜੀ ਜਾਂ ਉੱਥੇ ਰਾਸ਼ਟਰਪਤੀ ਰਾਜ ਲਾਇਆ, ਤਾਂ ਸਿੱਧੂ ਸਾਹਿਬ ਕਿਤੇ ਨਾ ਕਿਤੇ ਫਿਰ ਉਸ ਦਾ ਸਿਆਸੀ ਲਾਹਾ ਜਿਹੜੀ ਆ Aam Aadmi Party ਜ਼ਰੂਰ ਦੇਗੀ। ਹਾਲਾਂਕਿ ਬੀਤੇ ਦਸਾਂ ਸਾਲਾਂ ਦਾ ਇਤਿਹਾਸ ਆ ਕਿ ਕੇਂਦਰ ਸਰਕਾਰ ਨੇ ਕਿਤੇ ਵੀ ਇਹੋ ਜਿਹੀ ਹਰਕਤ ਜਿਹੜੀ ਨਹੀਂ ਕੀਤੀ। ਬੇਸ਼ੱਕ ਸਰਕਾਰਾਂ ਟੇਢੇ ਤਰੀਕੇ ਨਾਲ ਜ਼ਰੂਰ ਤੋੜੀਆਂ ਹੋਣ, ਪਰ ਰਾਸ਼ਟਰਪਤੀ ਰਾਜ ਜਿਹੜਾ ਸਿੱਧੂ ਸਾਹਿਬ ਉਹਨਾਂ ਨੇ ਅਜੇ ਤੱਕ ਕਿਸੇ ਵੀ ਸਟੇਟ ਦੇ ਵਿੱਚ ਲਾਇਆ ਨਹੀਂ ਆ। ਇਹ ਕਾਂਗਰਸ ਦਾ ਇਤਿਹਾਸ ਜ਼ਰੂਰ ਰਿਹਾ, ਪਰ ਭਾਜਪਾ ਦਾ ਇਤਿਹਾਸ ਜਿਹੜਾ ਇਹਨਾਂ ਦਸਾਂ ਜਾਂ ਚੌਦਾਂ ਸਾਲਾਂ ਦੇ ਵਿੱਚ ਕਿਤੇ ਨਜ਼ਰ ਸਿੱਧੂ ਸਾਹਿਬ ਨਹੀਂ ਆਇਆ। ਬਾਕੀ ਹੁਣ ਇਸ ਚੀਜ਼ ਤੋਂ ਤਾਂ ਹੁਣ ਕੇਂਦਰੀ ਗ੍ਰਹਿ ਮੰਤਰਾਲੇ ਕੀ ਰਿਪੋਰਟ ਦਿੰਦਾ ਜਾਂ ਕੀ ਰਿਪੋਰਟ ਨਹੀਂ ਦਿੰਦਾ, ਇਹ ਤਾਂ ਉਹਦੇ ਉੱਤੇ ਨਿਰਭਰ ਆ। ਪਰ ਜਿਹੜੀਆਂ ਸਥਿਤੀਆਂ ਨੇ ਇੱਕ ਵਾਰ ਤਾਂ ਜ਼ਰੂਰ ਸਿੱਧੂ ਸਾਹਿਬ ਦਿੱਲੀ ਸਰਕਾਰ ਦੀਆਂ ਚਿੰਤਾਵਾਂ ਨੂੰ ਵਧਾਉਣ ਵਾਲੀਆਂ ਜਿਹੜੀਆਂ ਜ਼ਰੂਰ ਬਣਦੀਆਂ ਨਜ਼ਰ ਆ ਰਹੀਆਂ।
ਚਲੋ ਅਣਖੀ ਸਾਹਿਬ, ਤੁਸੀਂ ਸਾਡੇ ਨਾਲ ਪ੍ਰੋਗਰਾਮ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਸ਼ੁਕਰੀਆ ਸੁਖਵਿੰਦਰ ਜੀ।
ਤਾਂ ਸਨ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਸਾਹਿਬ, ਜਿਹਨਾਂ ਦੇ ਵੱਲੋਂ ਅਹਿਮ ਖਬਰਾਂ ਤੇ ਗੱਲਬਾਤ ਕੀਤੀ ਗਈ ਹੈ। ਉਮੀਦ ਕਰਦੇ ਹਾਂ ਕਿ ਅਣਖੀ ਸਾਹਿਬ ਦੇ ਨਾਲ ਕੀਤੀ ਗੱਲਬਾਤ ਤੁਹਾਨੂੰ ਜ਼ਰੂਰ ਪਸੰਦ ਆਈ ਹੋਊ। ਦੁਬਾਰਾ ਫਿਰ ਮਿਲਾਂਗੇ, ਧੰਨਵਾਦ।